ਔਰ ਢਿੱਲੋਂ ਸਾਹਿਬ ਦੇ ਨਾਲ ਗੱਲਬਾਤ ਕਰਨ ਦਾ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਦੇ ਪ੍ਰੋਗਰਾਮ ਵਿੱਚ ਢਿੱਲੋਂ ਸਾਹਿਬ ਨੇ ਸਾਨੂੰ ਸਮਾਂ ਦਿੱਤਾ। ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਕੁ ਦਿਨਾਂ ਤੋਂ ਬਠਿੰਡੇ ਜ਼ਿਲ੍ਹੇ ਦਾ ਇੱਕ ਪਿੰਡ ਬਹੁਤ ਹੀ ਮਸ਼ਹੂਰ ਕਰਨ ਵਾਲਾ ਇੱਕ ਵਿਅਕਤੀ ਜਿਸ ਤਰ੍ਹਾਂ ਗੁਰਪ੍ਰੀਤ ਸਿੰਘ ਹੈ, ਉਹਦੇ ਬਾਰੇ ਵਿੱਚ ਤੁਸੀਂ ਜਾਣਦੇ ਹੋ ਕਿ ਵੱਖ ਵੱਖ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਨੇ ਰੋਜ਼ਾਨਾ ਹੀ, ਤੇ ਵੱਖ ਵੱਖ ਤਰ੍ਹਾਂ ਦੀਆਂ ਅਖਬਾਰਾਂ ਅਤੇ ਵੱਖ ਵੱਖ ਐਂਗਲਸ ਤੋਂ ਜੋ ਪੱਤਰਕਾਰ ਨੇ ਰਿਪੋਰਟਿੰਗ ਕਰਦੇ ਨੇ, ਉਹ ਆਪਣਾ ਨਜ਼ਰੀਆ ਲਿਖਦੇ ਨੇ। ਟੈਲੀਵਿਜ਼ਨ ਤੇ ਟੈਲੀਕਾਸਟ ਹੋ ਰਹੀਆਂ ਨੇ, ਬ੍ਰੌਡਕਾਸਟ ਹੋ ਰਹੀਆਂ ਨੇ। ਸੋ ਅਸੀਂ ਬਿਲਕੁਲ ਇਹ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਜਿਹੜਾ ਮਕਸਦ ਸਾਡਾ ਇਹ ਹੈ ਕਿ ਐਸੇ ਪੱਤਰਕਾਰ ਨਾਲ ਗੱਲਬਾਤ ਕਰ ਸਕੀਏ ਜੋ ਕਿ ਤੁਹਾਨੂੰ ਸਹੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਸਕੇ। ਸੋ ਮੈਂ ਅੱਜ ਦੇ ਪ੍ਰੋਗਰਾਮ ਵਿੱਚ ਗੱਲਬਾਤ ਕਰਨ ਲੱਗਾ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ BBC Toronto show ਦੇ ਵਿੱਚ ਰਸਮ ਮੁਤਾਬਕ ਤੁਹਾਡਾ ਹਾਰਦਿਕ ਸਵਾਗਤ ਹੈ ਔਰ ਕਦੇ ਵੀ ਸਬੱਬ ਨਹੀਂ ਬਣਿਆ, ਪਹਿਲੀ ਵਾਰ ਸਬੱਬ ਬਣਿਆ ਕਿ ਗੱਲਬਾਤ ਕੀਤੀ ਜਾਵੇ। ਆਪ ਜੀ ਨੂੰ ਜੀ ਆਇਆਂ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਪੱਤਰਕਾਰ ਖੇਤਰ ਵਿੱਚ ਜਿਹੜਾ ਤੁਹਾਡਾ ਨਾਮ ਹੈ, ਜਿਸ ਮੁਕਾਮ ਤੇ ਪਹੁੰਚੇ ਹੋ, ਔਰ ਮੈਂ ਸਲੂਟ ਕਰਦਾ, ਔਰ ਇਸ ਖੇਤਰ ਦੇ ਵਿੱਚ ਮੈਨੂੰ 43 ਸਾਲ ਹੋ ਗਏ ਨੇ ਔਰ ਬਖੂਬੀ ਦੇ ਨਾਲ ਤੁਸੀਂ ਪੱਤਰਕਾਰੀ ਕੀਤੀ ਹੈ। ਅਸੀਂ ਤੁਹਾਡੇ ਤੋਂ ਬੜਾ ਕੁਝ ਸਿੱਖਦੇ ਹਾਂ ਜ਼ਿੰਦਗੀ ਵਿੱਚ। ਡਸਨਟ ਮੈਟਰ ਕਿ ਤੁਸੀਂ ਕਿਸੇ ਵੀ ਦੇਸ਼ ਵਿੱਚ ਪੱਤਰਕਾਰੀ ਕਰਦੇ ਹੋਵੋ, ਪਰ ਪੱਤਰਕਾਰੀ ਭਾਈਚਾਰੇ ਦੇ ਵਿੱਚ ਦੂਸਰੇ ਪੱਤਰਕਾਰ ਨੂੰ ਸਤਿਕਾਰ ਦੇਣਾ ਅਤੇ ਸਲੂਟ ਦੇਣਾ ਇਹ ਸਾਡਾ ਅਖਲਾਕੀ ਫਰਜ਼ ਬਣਦਾ ਕਿ ਤੁਸੀਂ ਸਾਡੇ ਸਤਿਕਾਰਯੋਗ ਹੋ। ਆਪ ਜੀ ਨੂੰ ਇੱਕ ਵਾਰ ਫਿਰ ਨਿੱਘੀ ਜੀ ਆਇਆਂ।
ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜਿਹੜੇ ਸਾਡੇ ਦਰਸ਼ਕ ਨੇ ਦੁਨੀਆ ਦੇ ਕੋਨੇ-ਕੋਨੇ ਵਿੱਚ, ਇਹ ਜਾਣਨਾ ਚਾਹੁੰਦੇ ਕਿ ਬਠਿੰਡੇ ਦਾ ਜ਼ਿਲ੍ਹੇ ਦਾ ਇੱਕ ਪਿੰਡ ਹੈ ਜੀਂਦਾ ਹੈ ਜੀ, ਮੇਰੇ ਖਿਆਲ ਜੇ ਮੈਂ ਠੀਕ ਹੋਵਾਂ ਤਾਂ, ਇਸ ਨੂੰ ਮਸ਼ਹੂਰ ਕਰਨ ਵਾਲਾ ਵਿਅਕਤੀ ਗੁਰਪ੍ਰੀਤ ਸਿੰਘ ਦੇ ਦੁਆਲੇ ਇੱਕ ਖਬਰ ਘੁੰਮ ਰਹੀ ਹੈ ਪਿਛਲੇ ਕਈ ਦਿਨਾਂ ਤੋਂ ਕਿ ਉਹਨਾਂ ਨੇ ਆਤਮਘਾਤੀ ਬੰਬ ਬਣ ਕੇ ਫਟਣ ਵਾਲਾ ਗੁਰਪ੍ਰੀਤ ਕਿੱਥੇ ਹੈ ਇਸ ਵੇਲੇ, ਪੂਰੀ ਸਟੋਰੀ ਹੈ ਕੀ?
BASSI ਸਾਹਿਬ, ਅਸਲ ਦੇ ਵਿੱਚ ਇਹ ਪਿੰਡ ਦਾ ਨਾਂ ਹੈ ਜੀਦਾ।
ਜੀਦਾ।
ਥਾਣਾ ਜੀਦਾ, ਜੱਜੇ ਨੂੰ ਬਿਹਾਰੀ ਤੱਤੇ ਨੂੰ ਕੰਨਾ। ਇਹ ਥਾਣਾ ਨਈਆਂ ਵਾਲਾ ਚ ਪੈਂਦਾ ਹੈ ਜਿਹਨੂੰ ਅੱਜ ਕੱਲ੍ਹ ਗੋਨਿਆਣਾ ਵੀ ਕਹਿ ਦਿੰਦੇ ਆ।
ਠੀਕ ਹੈ ਜੀ,
ਪੁਰਾਣਾ ਨਾਂ ਰਿਆਸਤ ਫਰੀਦਕੋਟ ਵੇਲੇ ਤੋਂ ਇਹਨੂੰ ਨਈਆਂ ਵਾਲਾ ਕਿਹਾ ਜਾਂਦਾ ਹੈ। ਕਿਸੇ ਜ਼ਮਾਨੇ 'ਚ ਇਹ ਇਲਾਕਾ ਫਰੀਦਕੋਟ ਰਿਆਸਤ ਦੇ ਵਿੱਚ ਹੁੰਦਾ ਸੀ, ਸਾਡਾ ਬਠਿੰਡਾ ਪਟਿਆਲਾ ਰਿਆਸਤ ਵਿੱਚ ਹੁੰਦਾ ਸੀ।
ਜੀ ਜੀ ਜੀ।
ਤਾਂ ਇਸ ਪਿੰਡ ਦਾ ਮੁੰਡਾ ਗੁਰਪ੍ਰੀਤ ਸਿੰਘ ਹੈ, ਇਹਦੇ ਬਾਪ ਦਾ ਨਾਂ ਜਗਤਾਰ ਸਿੰਘ। ਮੁੰਡਾ 19 ਸਾਲ ਦਾ ਹੈ ਔਰ ਲਿਖਾਈ ਪੜ੍ਹਾਈ ਦੇ ਵਿੱਚ ਬਹੁਤ ਹੀ ਇੰਟੈਲੀਜੈਂਟ ਹੈ। ਜੋ ਮੈਨੂੰ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ ਇਹਨੇ ਕਮਰਸ ਦੇ ਵਿੱਚ ਇਸ ਲਗਭਗ 97% ਨੰਬਰ ਹਾਸਲ ਕੀਤੇ ਹੈ।
ਬਚਪਨ ਇਹਦਾ ਜਿਹੜਾ ਹੈਗਾ ਬਚਪਨ ਦਾ ਪਹਿਲਾ ਪੜਾਅ ਉਹ ਇਹਦੇ ਨਾਨਕਿਆਂ 'ਚ ਬੀਤਦਾ ਤੇ ਫਿਰ ਇਹਦਾ ਆ ਜਾਂਦਾ ਆਪਣੇ ਪਿੰਡ।
ਜੀ।
ਘਰ ਇਹਨਾਂ ਦਾ ਪਿੰਡ ਤੋਂ ਥੋੜਾ ਜਿਹਾ ਬਾਹਰ ਹੈ ਔਰ ਉੱਥੋਂ ਆ ਕੇ ਇਹ ਬੰਦਾ ਜਿਹੜਾ ਹੈਗਾ ਮੁੰਡਾ ਜੁੜ ਜਾਂਦਾ ਹੈ ਸੋਸ਼ਲ ਮੀਡੀਆ ਨਾਲ।
ਜੀ।
ਸੋਸ਼ਲ ਮੀਡੀਆ ਤੇ ਇਹ ਦੇਖਣ ਲੱਗ ਗਿਆ ਵੀਡੀਓਜ਼, ਤੇ ਵੀਡੀਓਜ਼ ਦੇਖਦਾ ਦੇਖਦਾ ਇਹ ਕੁਝ ਪਾਕਿਸਤਾਨੀ ਜਿਹੜੇ ਹੈਗੇ ਹੈ ਟੈਰਰਿਸਟ, ਉਹਨਾਂ ਦੇ ਸੰਪਰਕ ਦੇ ਵਿੱਚ ਆ ਜਾਂਦਾ, ਉਹਨਾਂ ਦੀਆਂ ਵੀਡੀਓਜ਼ ਦੇਖਦਾ ਹੈ।
ਹੂੰ ਜੀ।
ਉਹਨਾਂ ਦੀਆਂ ਵੀਡੀਓਜ਼ ਦੇਖਦਾ ਤੇ ਇਹਨੇ ਇਸ ਢੰਗ ਦੇ ਨਾਲ ਆਪਣੇ ਆਪ ਨੂੰ ਸਮਝੋ ਆਈਸੋਲੇਟ ਕਰ ਲਿਆ ਕਿ ਆਪਣੇ ਕਮਰੇ ਦੇ ਵਿੱਚ ਪਰਿਵਾਰ ਦੇ ਕਿਸੇ ਮੈਂਬਰ ਨੂੰ ਨਹੀਂ ਸੀ ਆਉਣ ਦਿੰਦਾ। ਕਮਰੇ ਦੇ ਵਿੱਚੋਂ ਬਾਹਰ ਨਿਕਲਦਾ ਸੀ ਤਾਂ ਲੋਕ ਲਾ ਜਾਂਦਾ ਸੀ।
ਅੱਛਾ। ਹੂੰ ਹੂੰ
ਪਰਿਵਾਰ ਨੂੰ ਇੰਨੀ ਕੁ ਜਾਣਕਾਰੀ ਜ਼ਰੂਰ ਸੀ ਕਿ ਇਹ ਬੰਦਾ ਕੋਈ ਨਾ ਕੋਈ ਚੀਜ਼ ਬਾਹਰੋਂ ਮੰਗਵਾ ਰਿਹਾ ਹੈ। ਆਨਲਾਈਨ ਜਿਹੜੀਆਂ ਇਹ ਕੁਝ ਚੀਜ਼ਾਂ ਮੰਗਵਾਉਂਦਾ ਹੁੰਦਾ ਸੀ।
ਹੂੰ
ਔਰ ਬਾਅਦ ਦੇ ਵਿੱਚ ਜਦੋਂ ਧਮਾਕਾ ਹੋ ਗਿਆ, ਧਮਾਕਾ ਹੋਣ ਤੋਂ ਬਾਅਦ ਜੋ ਰਿਕਵਰੀ ਹੋਈ ਹੈ ਉੱਥੋਂ, ਉਸ ਰਿਕਵਰੀ ਤੋਂ ਪਤਾ ਲੱਗਦਾ ਹੈ ਕਿ ਬੜਾ ਜਿਹੜਾ ਹੈਗਾ ਬਹੁਤ ਹੀ ਖਤਰਨਾਕ ਕਿਸਮ ਦੀਆਂ ਜਿਹੜੀਆਂ ਰਸਾਇਣਾਂ ਇਹਦੇ ਕੋਲੋਂ ਮਿਲ ਗਈਆਂ ਸੀ।
ਹੂੰ
ਇਹਦੇ ਕੋਲੋਂ ਇਹ ਅਮੋਨੀਅਮ ਜਿਹੜਾ ਹੈਗਾ ammonium nitrate, ammonium sulphate, lead nitrate, phosphorus pentoxide, ਇਹ ਕੁਛ ਇਹਦੇ ਕੋਲੋਂ ਮਤਲਬ ਇਹ ਜਿਹੜੇ ਕਮਰੇ ਦੇ ਵਿੱਚੋਂ ਮਿਲਦਾ ਹੈ।
ਹੂੰ ਹੂੰ
ਅਸਲ ਦੇ ਵਿੱਚ ਇਹ 10 ਸਤੰਬਰ ਦੀ ਗੱਲ ਹੈ ਕਿ 10 ਸਤੰਬਰ ਨੂੰ ਜਦੋਂ ਇਹਨੇ ਬਾਹਰੋਂ ਸਮਾਨ ਮੰਗਵਾਇਆ, ਉਹ ਸਮਾਨ ਨੂੰ ਇਹ ਉਹਦੇ ਨਾਲ ਤਜਰਬਾ ਕਰਦਾ ਸੀ, ਅਸੈਂਬਲ ਕਰਨ ਦੀ ਕੋਸ਼ਿਸ਼ ਕਰਦਾ ਸੀ ਤੇ ਧਮਾਕਾ ਹੋਇਆ।
ਜੀ।
ਉਹ ਧਮਾਕੇ ਦੇ ਨਾਲ ਇਹਦੀ ਇੱਕ ਬਾਂਹ ਜਿਹੜੀ ਹੈਗੀ ਆ ਉਹ ਪੂਰੀ ਤਰ੍ਹਾਂ ਜਿਹੜੀ ਹੈ ਡੈਮੇਜ ਹੋ ਗਈ ਔਰ ਇਹਨੂੰ ਇਮੀਡੀਏਟ ਜਿਹੜਾ ਹਸਪੀਟਲ, ਪਹਿਲਾਂ ਪ੍ਰਾਈਵੇਟ ਹਸਪੀਟਲ, ਸਰਕਾਰੀ ਹਸਪੀਟਲ ਲਿਆ ਜਾਂਦਾ, ਫਿਰ ਪ੍ਰਾਈਵੇਟ ਹਸਪੀਟਲ, ਔਰ ਉਸ ਤੋਂ ਬਾਅਦ ਸਾਡੇ ਬਠਿੰਡਾ ਦੇ ਵਿੱਚ ਇੱਕ ਏਮਜ਼ ਬਣਿਆ ਹੋਇਆ ਤੇ ਇਹਨੂੰ ਏਮਜ਼ ਜਾ ਕੇ ਭਰਤੀ ਕਰਵਾਤਾ।
ਜੀ। ਹੂੰ ਹੂੰ ਜੀ।
ਨੈਕਸਟ ਡੇ 11 ਸਤੰਬਰ ਨੂੰ ਇਹਦੇ ਫਾਦਰ ਨੇ ਜਾਣਕਾਰੀ ਮਿਲੀ ਕਿ ਇਹ ਮਾਮਲਾ ਪੁਲਿਸ ਕੋਲ ਪਹੁੰਚ ਗਿਆ, ਕਿਉਂਕਿ ਹਸਪੀਟਲ ਦੇ ਵਿੱਚੋਂ ਰੁੱਕਾ ਜਾਂਦਾ ਪੁਲਿਸ ਕੋਲ।
ਹੂੰ ਹੂੰ ਜੀ।
ਪੁਲਿਸ ਪਿੰਡ ਦੇ ਵਿੱਚ ਆਉਂਦੀ ਹੈ, ਉਹ ਆ ਕੇ ਕਹਿੰਦੇ ਕੌਣ ਮੁੰਡਾ ਕਿਹਦਾ ਹੈ, ਉਹ ਥੋੜ੍ਹੀ ਬਹੁਤੀ ਜਾਣਕਾਰੀ ਹਾਸਲ ਕਰਦੇ ਹੈ।
ਹੂੰ
ਪੁਲਿਸ ਵਾਲਿਆਂ ਨੂੰ ਜਾਣਕਾਰੀ ਮਿਲ ਗਈ, ਉਹ ਹਸਪੀਟਲ ਚਲੇ ਜਾਂਦੇ ਆ। ਔਰ ਉਹ ਤੋਂ ਬਾਅਦ ਬਾਪ ਨੇ ਇਹ ਸੋਚਿਆ ਕਿ ਮੈਂ ਅੰਦਰ ਜਾ ਕੇ ਦੇਖਾਂ ਸਹੀ ਕਮਰੇ ਦੇ ਵਿੱਚ ਹੈ ਕੀ।
ਹੂੰ
ਤੇ ਉਹਨੇ ਦੇਖਿਆ ਕਮਰੇ ਦੇ ਵਿੱਚ ਕਾਫੀ ਕੁਝ ਖਿੰਡਿਆ ਪਿਆ। ਉਹਨੇ ਇੱਕ ਝਾੜੂ ਲਿਆ, ਝਾੜੂ ਲੈ ਕੇ ਜਦੋਂ ਉਹਨੂੰ ਉਹ ਸਾਫ਼ ਕਰਦਾ ਸੀ ਤੇ ਉੱਥੇ ਫਿਰ ਇੱਕ ਧਮਾਕਾ ਹੁੰਦਾ ਹੈ। ਨਤੀਜਾ ਹੋਇਆ ਕਿ ਬਾਪ ਦੀਆਂ ਅੱਖਾਂ ਜਿਹੜੀਆਂ ਹੈਗੀਆਂ ਲਗਭਗ ਡੈਮੇਜ ਹੋ ਗਈਆਂ।
ਓ
ਉਹਨੂੰ ਵੀ ਜਿਹੜਾ ਇਸ ਵੇਲੇ ਫਰੀਦਕੋਟ ਦੇ ਹਸਪੀਟਲ ਦੇ ਵਿੱਚ ਦਾਖਲ ਕੀਤਾ ਹੋਇਆ। ਪਹਿਲੇ ਦਿਨ ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ, ਦੂਸਰੇ ਦਿਨ ਜਦ ਬਾਪ ਜ਼ਖਮੀ ਹੋ ਗਿਆ ਤੇ ਫਿਰ ਲੋਕਾਂ ਨੂੰ ਪਤਾ ਲੱਗਿਆ ਕਿ ਕੋਈ ਗੜਬੜ ਹੈ। ਔਰ ਪੁਲਿਸ ਨੇ ਫਿਰ ਜਿਹੜੀ ਹੈ ਥਾਰੋਲੀ ਜਦੋਂ ਆ ਕੇ ਦੇਖਿਆ, ਅੰਦਰ ਤਾਂ ਫਿਰ ਵੜਨ ਦੀ ਕੋਸ਼ਿਸ਼ ਨਹੀਂ ਕੀਤੀ ਪੁਲਿਸ ਨੇ, ਕਿਉਂਕਿ ਪੁਲਿਸ ਸਮਝ ਗਈ ਸੀ ਕਿ ਜੇ ਲਗਾਤਾਰ ਦੋ ਧਮਾਕੇ ਹੋਏ ਤਾਂ ਮਾਮਲਾ ਗੜਬੜ ਹੈ, ਜ਼ਿਆਦਾ ਕੁਝ ਹੋ ਸਕਦਾ ਹੈ।
ਉਹ ਤੋਂ ਬਾਅਦ ਉਹਨਾਂ ਨੇ ਫਿਰ ਉਸ ਮਾਮਲੇ ਨੂੰ ਸਾਰੇ ਨੂੰ ਸੀਲ ਕਰਤਾ ਔਰ ਬੰਬ ਜਿਹੜਾ ਡਿਸਟਰੋਏ ਕਰਨ ਵਾਲਾ ਸਕੁਐਡ ਆ ਉਹ ਮੰਗਵਾਇਆ ਗਿਆ। ਉਸ ਸਕੁਐਡ ਨੇ ਵੀ ਅੰਦਰ ਜਾਣ ਤੋਂ ਇਨਕਾਰ ਕਰਤਾ ਕਿ ਨਹੀਂ, ਇਹ ਕੋਈ ਗੜਬੜ ਹੋ ਸਕਦੀ ਹੈ। ਫਿਰ ਇਹਨਾਂ ਨੇ ਕੋਸ਼ਿਸ਼ ਕੀਤੀ ਆਰਮੀ ਸੇ।
ਢਿੱਲੋਂ ਸਾਹਿਬ, ਹਾਂ ਜੀ, ਢਿੱਲੋਂ ਸਾਹਿਬ ਮਾਫ ਕਰਨਾ, ਮੈਂ ਗੱਲ ਨੂੰ ਆਪਾਂ ਕੰਟੀਨਿਊ ਰੱਖੀਏ। ਮੇਰੇ ਮਨ ਦੇ ਵਿੱਚ ਕੁਝ ਸਵਾਲ ਨੇ ਜਿਹੜੇ ਕਿ ਰਾਈਟ ਮੈਂ ਕਲੈਕਟ ਕਰਨਾ ਚਾਹੁੰਦਾ। ਇੱਕ ਤਾਂ ਇਹ ਜਿਹੜਾ ਬੱਚਾ ਆ ਇਹ ਕਿਹੜੀ ਕਾਸਟ ਦਾ ਆ, ਤਾਂ ਦੂਸਰਾ ਮੇਰਾ ਸਵਾਲ ਹੈ ਕਿ ਇਹ ਆਰਥਿਕ ਪੱਖੋਂ ਇਹ ਘਰ ਕਿਹੋ ਜਿਹਾ ਹੈ,
ਆਰਥਿਕ ਪੱਖ ਤੋਂ ਜੇ ਦੇਖੀਏ BASSI ਸਾਹਿਬ, ਤਾਂ ਇਹ ਚੰਗੀ ਰੋਟੀ ਖਾਣ ਵਾਲਾ ਪਰਿਵਾਰ ਹੈ। ਇਹ ਨਹੀਂ ਆਪਾਂ ਕਹਿ ਸਕਦੇ ਕਿ ਬਹੁਤਾ ਗਰੀਬ ਹੈ।
ਇਹ ਕਿਹੜੀ ਕਾਸਟ?
ਕਾਸਟ ਜੱਟ ਸਿੱਖ ਹੈ ਜੀ, ਕਾਸਟ ਜੱਟ ਸਿੱਖ ਹੈ, ਚੰਗੀ ਰੋਟੀ ਖਾਣ ਵਾਲਾ ਹੈ।
ਹੂੰ
ਔਰ ਇਹ ਮੁੰਡੇ ਨੇ ਪਲੱਸ 2 ਦਾ ਜਿਹੜਾ ਹੈਗਾ, ਪਲੱਸ 2 ਦੇ ਵਿੱਚ 97% ਕਮਰਸ ਦੇ ਨਾਲ ਨੰਬਰ ਹਾਸਲ ਕੀਤੇ ਹੋਏ ਹੈ।
ਜੀ
ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਪਿੰਡ ਦੇ ਵਿੱਚ ਰਹਿਣ ਵਾਲਾ ਬੰਦਾ ਇੰਨਾ ਬੱਚਾ ਇੰਨਾ ਇੰਟੈਲੀਜੈਂਟ ਹੋਵੇ।
ਜੀ
ਔਰ ਇੰਟੈਲੀਜੈਂਟ ਬੱਚੇ ਅਕਸਰ ਜਦੋਂ ਡੀਰੇਲ ਹੁੰਦੇ ਆ ਤੇ ਉਹਨਾਂ ਦੇ ਦਿਮਾਗ ਤਾਂ ਹੁੰਦੇ ਹੀ ਹੁੰਦੇ, ਤੇ ਉਹ ਦਿਮਾਗ ਉਹਨਾਂ ਦੇ ਬਿਲਕੁਲ ਦੂਸਰੇ ਪਾਸੇ ਚਲੇ ਜਾਂਦੇ ਆ।
ਹੂੰ
ਤਾਂ ਆਪਾਂ ਜ਼ਿਕਰ ਕਰਦੇ ਸੀ ਕਿ ਪੁਲਿਸ ਨੇ ਜਿਸ ਵੇਲੇ ਫਿਰ ਜਾ ਕੇ ਦੇਖਿਆ ਸਾਰਾ ਕੁਝ, ਤੇ ਉਹ ਤੋਂ ਬਾਅਦ ਪੁਲਿਸ ਨੇ ਫਿਰ ਆਰਮੀ ਨਾਲ ਕੰਟੈਕਟ ਕੀਤਾ ਔਰ ਆਰਮੀ ਨੇ ਆ ਕੇ ਉਸ ਏਰੀਏ ਨੂੰ ਆਪਣੇ ਘੇਰੇ ਦੇ ਵਿੱਚ ਲਿਆ, ਸਾਰੇ ਦਾ ਸਾਰਾ ਘਰ ਇਹਨਾਂ ਦਾ ਘੇਰੇ 'ਚ ਲਿਆ ਤੇ ਆਰਮੀ ਨੇ ਫਿਰ ਉਹਦੀ ਤਲਾਸ਼ੀ ਲੈਣ ਵਾਸਤੇ ਰਿਮੋਟ ਦੇ ਰਾਹੀਂ ਤਲਾਸ਼ੀ ਲਈ।
ਜੀ ਜੀ।
ਇੱਕ ਅੱਧਾ ਰਿਮੋਟ ਵੀ ਜਿਹੜਾ ਹੈਗਾ ਉਹ ਵੀ ਜਿਹੜਾ ਡੈਮੇਜ ਹੋ ਗਿਆ ਸੀ। ਰਿਮੋਟ ਦੇ ਨਾਲ ਉਹਨਾਂ ਨੇ ਫਿਰ ਸਾਰਾ ਕੁਝ ਇਕੱਤਰ ਕਰਨ ਤੋਂ ਬਾਅਦ ਆਰਮੀ ਨੇ ਸਾਰੀ ਸਫਾਈ ਕਰਨ ਤੋਂ ਬਾਅਦ ਹੁਣ ਆਰਮੀ ਨੇ ਉਹਨੂੰ ਛੱਡਿਆ ਹੋਇਆ।
ਜੀ
ਔਰ ਜਿਹੜੀ ਉਹਦੀ ਜ਼ਖਮੀ ਬਾਂਹ ਸੀ, ਉਹ ਬਾਂਹ ਇੰਨੀ ਜ਼ਿਆਦਾ ਖਰਾਬ ਹੋ ਗਈ ਸੀ ਕਿ ਜੇ ਉਹ ਬਾਂਹ ਨਾ ਕੱਟੀ ਜਾਂਦੀ ਤਾਂ ਇਨਫੈਕਸ਼ਨ ਫੈਲ ਜਾਣੀ ਸੀ ਔਰ ਉਹ ਬੱਚੇ ਦੀ ਜਾਨ ਵੀ ਚਲੀ ਜਾਣੀ ਸੀ।
ਜੀ।
ਤੇ ਡਾਕਟਰਾਂ ਨੇ ਆਪਣੇ ਪੱਧਰ ਤੇ ਫੈਸਲਾ ਕੀਤਾ, ਏਮਜ਼ ਦੇ ਵਿੱਚ ਉਹਦੀ ਬਾਂਹ ਕੱਟਤੀ ਸੀ। ਕਾਫੀ ਦਿਨ ਮਤਲਬ ਉਹ ਰਿਹਾ ਏਮਜ਼ ਦੇ ਵਿੱਚ ਹੀ ਰਿਹਾ ਪੁਲਿਸ ਦੀ ਕਸਟਡੀ ਦੇ ਵਿੱਚ, ਤੇ ਹੁਣ ਉਹ ਇਸ ਵੇਲੇ ਦੁਬਾਰਾ ਫੇਰ ਪੁਲਿਸ ਦੀ ਪਹਿਲਾਂ ਨਿਗਰਾਨੀ ਸੀ, ਕਸਟਡੀ 'ਚ ਆ ਗਿਆ ਤੇ ਇਸ ਵੇਲੇ CIA staff ਬਠਿੰਡਾ ਦੇ ਵਿੱਚ ਹੈ।
ਜੀ।
ਔਰ ਲਗਾਤਾਰ ਜਿਹੜੀ ਉਹਦੀ ਪੁੱਛਗਿੱਛ ਹੈ, ਉਹਦੀ ਪੁੱਛਗਿੱਛ ਪੰਜਾਬ ਪੁਲਿਸ ਲਗਾਤਾਰ ਕਰ ਰਹੀ ਹੈ, ਜੰਮੂ ਕਸ਼ਮੀਰ ਦੀ ਪੁਲਿਸ ਵੀ ਆ ਗਈ ਹੈ, ਉਹਨਾਂ ਨੇ ਵੀ ਪੁੱਛਗਿੱਛ ਕੀਤੀ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਉਹ ਵੀ ਪੁੱਛਗਿੱਛ ਕਰਕੇ ਚਲੀ ਗਈ ਹੈ।
ਜੀ।
BASSI ਸਾਹਿਬ ਦਾ ਇੰਟਰਸਟਿੰਗ ਪੱਖ ਇਹ ਹੈ ਕਿ ਇਸ ਲੜਕੇ ਨੇ ਇੱਕ ਜਿਹੜੀ ਹੈ ਸੀਟ ਬੁੱਕ ਕਰਵਾਈ ਹੋਈ ਸੀ ਕਠੂਆ ਜਾਣ ਵਾਸਤੇ। ਜਦੋਂ ਇਹਦੇ ਮੋਬਾਈਲ ਫੋਨ ਦੀ ਫਰੋਲਾ ਫਰਾਲੀ ਕੀਤੀ ਪੁਲਿਸ ਨੇ ਤੇ ਪਤਾ ਲੱਗਿਆ ਕਿ ਇਹ ਕਠੂਆ ਜਾ ਰਿਹਾ ਹੈ। ਫਿਰ ਇਹਦੀ ਦੁਬਾਰਾ ਪੁੱਛਗਿੱਛ ਹੁੰਦੀ ਹੈ ਤਾਂ ਪਤਾ ਇਹ ਲੱਗਿਆ ਕਿ ਕਠੂਆ ਜਾ ਕੇ ਇਸ ਬੰਦੇ ਨੇ ਹਿਊਮਨ ਬੰਬ ਬਣਨਾ ਸੀ ਔਰ ਉੱਥੇ ਕਾਫੀ ਨੁਕਸਾਨ ਹੋਣਾ ਸੀ। ਮੁੱਢਲੀ ਪੁੱਛਗਿੱਛ ਦੇ ਵਿੱਚ ਸਾਨੂੰ ਜਾਣਕਾਰੀ ਮਿਲੀ ਹੈ, ਪੁਲਿਸ ਕੋਲ ਇਹ ਗੱਲ ਮੰਨੀ ਹੈ ਕਿ ਮੈਨੂੰ ਜਿਹੜੀ ਹੈ ਜੰਨਤ ਜਾਣ ਤੇ ਹੂਰਾਂ ਮਿਲਣ ਦੇ ਜਿਹੜਾ ਉਹ ਲਾਲਚ ਦਿੱਤਾ ਗਿਆ ਸੀ। ਅਜੇ ਤੱਕ ਵੀ ਇਹਦਾ ਬ੍ਰੇਨ ਜਿਹੜਾ ਹੈਗਾ ਵਾਸ਼ ਜਿਹੜਾ ਹੋਇਆ ਵਾ ਉਹ ਠੀਕ ਨਹੀਂ ਹੋਇਆ।
ਔਰ ਸ਼ੁਰੂ ਜਦੋਂ ਪੁਲਿਸ ਵਾਲੇ ਪੁੱਛਦੇ ਉਹਨਾਂ ਨੂੰ ਕਹਿੰਦਾ ਜੋ ਕੁਛ ਸੀ ਮੈਂ ਤੁਹਾਨੂੰ ਦੱਸਤਾ, ਮੈਂ ਕਿਹੜਾ ਕੋਈ ਝੂਠ ਬੋਲਿਆ ਤੇ ਨਾ ਮੈਂ ਝੂਠ ਬੋਲਾਂ। ਇਸ ਕਿਸਮ ਦਾ ਉਹਦਾ ਬਿਹੇਵੀਅਰ ਹੈ। ਇਹਦਾ ਮਤਲਬ ਇਹ ਹੈ ਕਿ ਉਹਦੇ ਤੇ ਬਹੁਤ ਜ਼ਿਆਦਾ ਕੰਮ ਕੀਤਾ ਹੋਇਆ ਸੀ ਔਰ ਇਹ ਕੰਮ ਜਿਹੜਾ ਸਾਰਾ ਆਨਲਾਈਨ ਹੀ ਕੀਤਾ ਹੋਇਆ ਸੀ, ਟੈਲੀਫੋਨ ਦੇ ਜ਼ਰੀਏ, ਵੀਡੀਓਜ਼ ਦੇ ਜ਼ਰੀਏ ਹੀ ਕੀਤਾ ਹੋਇਆ ਸੀ। ਤੋ ਇਸ ਇਲਾਕੇ ਦੇ ਵਿੱਚ ਪਹਿਲੀ ਵਾਰ ਹੈ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਟੈਰਰਿਜ਼ਮ ਦੇ ਜ਼ਮਾਨੇ ਤੋਂ ਬਾਅਦ ਪਹਿਲੀ ਵਾਰ ਐਡੀ ਵੱਡੀ ਇੱਕ ਘਟਨਾ ਸਾਡੇ ਸਾਹਮਣੇ ਆਉਂਦੀ ਹੈ। ਔਰ ਮਾਪਿਆਂ ਨੇ, ਕਿਉਂਕਿ ਇਹਨੇ ਇੱਕ ਨਵਾਂ ਮੋਟਰਸਾਈਕਲ ਵੀ ਲਿਆ ਸੀ ਔਰ ਨਾਲ ਹੀ ਇਹਨੇ ਇੱਕ ਨਵਾਂ ਜਿਹੜੀ ਮੋਬਾਈਲ ਵੀ ਖਰੀਦਿਆ ਹੋਇਆ ਸੀ, ਈ ਮੋਬਾਈਲ।
ਜੀ।
ਉਹਦੇ ਬਾਰੇ ਜਾਣਕਾਰੀ ਲਈ ਵੀ ਇਹ ਕਿੱਥੋਂ ਲਿਆ, ਤਾਂ ਇਹਨੇ ਕਿਹਾ ਸੀ ਮੈਂ ਆਪਣੇ ਮਾਮੇ ਤੋਂ ਲਿਆ। ਜਦੋਂ ਮਾਮੇ ਨੂੰ ਪੁੱਛਿਆ ਗਿਆ ਤਾਂ ਮਾਮੇ ਨੇ ਕਿਹਾ ਮੈਂ ਤਾਂ ਇਹਨੂੰ ਇੱਕ ਰੁਪਈਆ ਵੀ ਨਹੀਂ ਦਿੱਤਾ।
ਹੂੰ
ਇੱਥੋਂ ਇਹ ਸ਼ੱਕ ਪੈਂਦਾ ਕਿ ਇਸ ਬੰਦੇ ਨੂੰ ਸ਼ਾਇਦ ਬਾਹਰੋਂ ਕੋਈ ਪੈਸਾ ਵੀ ਆਇਆ ਹੋਵੇ। ਪੈਸਾ ਜ਼ਿਆਦਾ ਨਹੀਂ, ਬਸ ਇੱਕ ਮੋਟਰਸਾਈਕਲ ਤੇ ਇੰਨਾ ਕੀ ਇਹਨੇ ਖਰੀਦਿਆ ਹੋਇਆ। ਔਰ ਇੱਥੋਂ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਜਿਹੜੇ ਭਾਰਤ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਵੀ ਵਿਰੋਧੀ ਫੋਰਸਸ ਹੈ, ਉਹ ਕਿਸ ਤਰ੍ਹਾਂ ਸਾਡੇ ਬੱਚਿਆਂ ਨੂੰ ਜਿਹੜਾ ਪਚਲਾਵੇ ਦੇ ਵਿੱਚ ਲੈ ਕੇ ਤੇ ਪੁੱਠੇ ਰਸਤੇ ਪਾਉਂਦੀ ਹੈ।
ਹੂੰ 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 ਐਕਸਾਈਟ ਕਰਦੇ ਆ ਜੀ, ਐਕਸਾਈਟ ਕਰਦੇ ਨੇ, ਹਿਪਨੋਟਾਈਜ਼ ਕਰਦੇ ਆ।
ਹਾਂਜੀ, ਇਹ ਬਿਲਕੁਲ। ਇਹ ਤੋਂ ਬਾਅਦ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਹੈਗੀ ਹੈ ਹਨੀ ਟ੍ਰੈਪ ਦੇ ਵਿੱਚ ਵੀ ਕਈ ਸਾਰੇ ਲੋਕਾਂ ਨੂੰ ਉਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਸੀ। ਇੱਥੋਂ ਤੱਕ ਕਿ ਜਾਣਕਾਰੀ ਜਿਹੜੀ ਵੱਖ-ਵੱਖ ਥਾਵਾਂ ਤੋਂ ਪਹੁੰਚਣ ਕੇ ਆਉਂਦੀ ਹੈ ਕਿ ਸਿਕਿਉਰਿਟੀ ਫੋਰਸਸ ਦੇ ਵਿੱਚ ਵੀ ਉਹਨਾਂ ਨੇ ਇੰਟਰਫੀਰੈਂਸ ਆਪਣੀ ਕੀਤੀ ਹੋਈ ਹੈ। ਜੀ BASSI ਸਾਹਿਬ।
ਆਓ ਆਓ। ਅੱਛਾ ਢਿੱਲੋਂ ਸਾਹਿਬ, ਇੱਕ ਤੋਂ ਵੱਧ ਹੁਣ ਸਵਾਲ ਨੇ। ਜਦੋਂ ਇਹ ਪਾਰਸਲ ਘਰ ਵਿੱਚ ਆਉਂਦੇ ਸੀ, ਮਤਲਬ ਆਨਲਾਈਨ ਡਿਲੀਵਰੀ ਕਰਾਉਣਾ ਸੀ ਪਾਰਸਲ ਜਿਹੜੇ ਸੀਗੇ, ਤਾਂ ਜਿਹੜੇ ਤੁਹਾਡੇ ਡਿਪਾਰਟਮੈਂਟ ਆ, ਜਿਹੜੇ ਕੋਰੀਅਰ ਕੰਪਨੀ ਵਾਲੇ ਜਦੋਂ ਪਾਰਸਲ ਡਿਲੀਵਰ ਕਰਦੇ ਆ, ਤਾਂ ਇਹ ਫਿਰ ਸਕਰੀਨ ਨਹੀਂ ਹੁੰਦੇ?
ਨਹੀਂ BASSI ਸਾਹਿਬ, ਸਾਡੇ ਨਹੀਂ ਉਨੀ ਜ਼ਿਆਦਾ ਸਕਰੀਨਿੰਗ ਹੁੰਦੀ ਜਿਵੇਂ ਵਿਕਸਿਤ ਦੇਸ਼ਾਂ ਦੇ ਵਿੱਚ, ਕੈਨੇਡਾ ਅਮਰੀਕਾ ਦੇ ਵਿੱਚ ਆਪਾਂ ਕਹਿ ਦਈਏ ਕਿ ਸਕਰੀਨਿੰਗ ਹੁੰਦੀ ਹੈ।
ਹਾਂ ਹਾਂ
ਇੱਥੇ ਤਾਂ ਜਿਹੜਾ ਮਟੀਰੀਅਲ, ਕਿਉਂਕਿ ਮਟੀਰੀਅਲ ਜੇ ਤਾਂ ਬਾਹਰੋਂ ਦੇਸ਼ ਤੋਂ ਬਾਹਰੋਂ ਮੰਗਾਈਏ ਫਿਰ ਤਾਂ ਸ਼ਾਇਦ ਸਕਰੀਨਿੰਗ ਵਗੈਰਾ ਹੋਵੇ, ਤਾਂ ਚੀਜ਼ਾਂ ਦੇਸ਼ ਦੇ ਵਿੱਚੋਂ ਹੀ ਮਿਲ ਜਾਂਦੀਆਂ ਨਾ। ਜਿਹੜੇ ਕੈਮੀਕਲ ਵਗੈਰਾ ਹੈਗੇ, ਕੈਮੀਕਲ ਤਾਂ ਦੇਸ਼ ਦੇ ਵਿੱਚੋਂ ਹੀ ਮਿਲ ਜਾਂਦੇ ਆ, ਕਿਸੇ ਵੀ ਦੁਕਾਨ ਤੋਂ ਤੁਸੀਂ ਮੰਗਵਾ ਲਓ, ਜੋ ਮੰਗਵਾ ਲਓ ਮਿਲ ਜਾਂਦਾ ਇੱਥੇ।
ਹੂੰ
ਇੱਥੋਂ ਤਾਂ ਹੁਣ ਤੁਸੀਂ ਦੇਖਿਆ ਹੋਣਾ ਕਿ ਕਿੰਨੇ ਜਿਹੜੇ ਸਮਗਲਿੰਗ ਕਰਨ ਵਾਲੇ ਲੋਕ ਆ, ਵਿਦੇਸ਼ਾਂ ਦੇ ਵਿੱਚ ਵੀ ਵਿੰਗੇ ਟੇਢੇ ਢੰਗ ਦੇ ਨਾਲ ਵੱਖ-ਵੱਖ ਤੌਰ ਤਰੀਕਿਆਂ ਦੇ ਨਾਲ ਜਿਹੜੀਆਂ ਨਸ਼ੀਲੀਆਂ ਵਸਤਾਂ ਵੀ ਲੈ ਜਾਂਦੇ ਆ।
ਜੀ।
ਸੋ ਇਹ ਮੁਲਕ ਬਹੁਤ ਵੱਡਾ ਹੈ। ਠੀਕ ਹੈ, PUNJAB ਦੀ ਪੁਲਿਸ ਦਾ ਟੈਰਰਿਜ਼ਮ ਦੇ ਫਰੰਟ ਦੇ ਉੱਤੇ ਚੰਗਾ ਕੰਮ ਰਿਹਾ ਬੀਤੇ ਦੇ ਦੌਰਾਨ, ਪਰ ਹੁਣ ਉਸ ਲੈਵਲ ਦੀ ਚੌਕਸੀ ਵੀ ਹੈ ਨਹੀਂ ਜਿਹੜੀ ਉਦੋਂ ਹੁੰਦੀ ਸੀ। ਤੇ ਉਦੋਂ ਵੀ ਆਪਾਂ ਕਹੀਏ ਬਾਵਜੂਦ ਇਸ ਗੱਲ ਦੇ ਕਿ ਪੂਰੀ ਚੌਕਸੀ ਹੁੰਦੀ ਸੀ, ਫਿਰ ਵੀ ਇੱਥੇ ਕੋਈ ਨਾ ਕੋਈ ਵਾਰਦਾਤਾਂ ਹੋ ਜਾਂਦੀਆਂ ਸੀ। ਔਰ ਇਹ ਅੱਛੀ ਗੱਲ ਹੋਈ ਕਿ
ਮਾਪੇ ਨੂੰ ਕੋਈ ਵੀ ਇੰਟਿਊਸ਼ਨ ਭਿਣਕ ਨਹੀਂ ਪਈ ਕਿ ਸਾਡਾ ਬੱਚਾ ਜਿਹੜਾ ਆ ਉਹ ਲੀਹ ਤੋਂ ਉਤਰ ਚੁੱਕਾ, ਜਿਹੜਾ ਕਿ ਅੰਦਰੇ ਰਹਿੰਦਾ ਆ, ਕੋਈ ਕਿਸੇ ਕਿਸਮ ਦੀ ਮਾਨਸਿਕ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ ਹੋਵੇਗਾ ਜਾਂ ਫਿਰ ਕੋਈ ਉਹਦੀ ਐਕਟੀਵਿਟੀਜ਼ ਇਹੋ ਜਿਹੀ ਹੋਵੇਗੀ ਔਰ ਕੁਝ ਨਾ ਕੁਝ ਤਾਂ ਭਿਣਕ ਘਰ ਵਿੱਚ ਘੁਸਰ ਮੁਸਰ ਹੁੰਦੀ ਹੋਵੇਗੀ।
ਨਹੀਂ, ਅਸਲ 'ਚ BASSI ਸਾਹਿਬ, ਇਹ ਵੀ ਮਾਪਿਆਂ ਨੂੰ ਤਾਂ ਇਹ ਸੀ ਕਿ ਮੁੰਡਾ ਪੜ੍ਹਾਕੂ ਹੈ ਔਰ ਇਹ ਤਿਆਰੀ ਕਰਦਾ, ਇਹ ਕਹਿ ਰਿਹਾ ਸੀ ਕਿ ਮੈਂ ਅੱਗੇ ਇੱਕ ਲਾਅ ਦੀ ਤਿਆਰੀ ਕਰਨੀ ਹੈ, ਕਿਉਂਕਿ ਪਲੱਸ 2 ਤੋਂ ਬਾਅਦ ਸਾਡੇ ਲਾਅ ਹੋ ਜਾਂਦਾ ਹੈ।
ਆਓ
ਆਮ ਤੌਰ ਤੇ ਲਾਅ ਜਿਹੜਾ 3 ਸਾਲ ਦਾ ਹੁੰਦਾ, ਜੇ ਆਪਾਂ ਗ੍ਰੈਜੂਏਸ਼ਨ ਤੋਂ ਬਾਅਦ ਕਰੀਏ, ਜਿਹੜਾ ਪਲੱਸ 2 ਤੋਂ ਲਾਅ ਕਰਦੇ ਹਾਂ ਉਹ 5 ਸਾਲ ਦਾ ਹੁੰਦਾ ਹੈ।
ਆਈ ਸੀ ਜੀ।
ਉਹ ਮਾਪਿਆਂ ਨੂੰ ਇਹ ਕਹਿ ਰਿਹਾ ਸੀ ਮੈਂ ਅੰਦਰ ਬੈਠ ਕੇ ਪੜ੍ਹਦਾ, ਮੈਨੂੰ ਪੜ੍ਹਨ ਦਿਓ, ਮੈਨੂੰ ਤੰਗ ਪਰੇਸ਼ਾਨ ਨਾ ਕਰੋ। ਜਿਹੜੀਆਂ ਚੀਜ਼ਾਂ ਮੰਗਵਾਈਆਂ ਜਾਂਦੀਆਂ ਸੀ, ਇਹ ਚੀਜ਼ਾਂ ਜਿਹੜੀਆਂ ਆਨਲਾਈਨ ਉਸ ਵੇਲੇ ਘਰਾਂ ਦੇ ਵਿੱਚ ਆਉਂਦੀਆਂ ਜਦੋਂ ਮਾਪੇ ਨਹੀਂ ਹੁੰਦਾ, ਫਾਦਰ ਵਗੈਰਾ ਕੰਮ ਕਰਨ ਵਾਸਤੇ ਗਏ ਖੇਤਾਂ ਖੂਤਾਂ 'ਚ, ਮਾਂ ਹੁੰਦੀ ਹੈ, ਮਾਂ ਦਾ ਮੋਹ ਬੱਚੇ ਨਾਲ ਇੰਨਾ ਜ਼ਿਆਦਾ ਹੁੰਦਾ ਕਿ ਮੈਂ ਪੜ੍ਹਨ ਲਿਖਣ ਵਾਲੀਆਂ ਚੀਜ਼ਾਂ ਮੰਗਵਾਉਣਾ। ਇਹਦੇ ਬਾਪ ਨੂੰ ਵੀ ਉਸ ਵੇਲੇ ਪਤਾ ਲੱਗਿਆ ਜਦੋਂ ਧਮਾਕਾ ਹੋ ਗਿਆ ਸੀ ਕਿ ਕੋਈ ਚੀਜ਼ ਅਜਿਹੀ ਹੈ। ਜੇ ਉਹਨੂੰ ਬਿਲਕੁਲ ਪਤਾ ਹੁੰਦਾ ਕਿ ਕੋਈ ਚੀਜ਼ ਬਹੁਤ ਖਤਰਨਾਕ ਹੈ ਤਾਂ ਮੇਰਾ ਨਹੀਂ ਖਿਆਲ ਕਿ ਉਹ ਫਿਰ ਝਾੜੂ ਲੈ ਕੇ ਅੰਦਰ ਵੜਦਾ। ਉਹ ਤਾਂ ਜਦੋਂ ਆਪ ਜ਼ਖਮੀ ਹੋਇਆ ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਤੇ ਗੱਲ ਬਹੁਤ ਖਤਰਨਾਕ ਹੱਦ ਤੱਕ ਪਹੁੰਚ ਚੁੱਕੀ ਹੈ। ਔਰ ਪੁਲਿਸ ਨੂੰ ਵੀ ਤੁਸੀਂ ਦੇਖੋ, ਪਹਿਲੇ ਦਿਨ ਜਦੋਂ 10 ਤਾਰੀਖ ਨੂੰ ਇਹ ਸਾਰਾ ਕੁਝ ਹੋਇਆ, ਉਹ 10 ਤਾਰੀਖ ਤੱਕ ਤਾਂ ਪੁਲਿਸ ਵੀ ਨਹੀਂ ਆਉਂਦੀ, ਪੁਲਿਸ ਵੀ 11 ਤਾਰੀਖ ਨੂੰ ਆਉਂਦੀ ਹੈ। ਉਹ 11 ਤਾਰੀਖ ਨੂੰ ਪੁਲਿਸ ਆਉਂਦੀ ਹੈ ਤੇ ਉਹ ਤੋਂ ਬਾਅਦ ਹੀ ਇਹਦਾ ਫਾਦਰ ਜਿਹੜਾ ਉਹਦੀ ਸਫਾਈ ਕਰਦਾ ਕਮਰੇ ਦੀ, ਤੇ ਵਿਚਾਰਾ ਉਹ ਆਪ ਸ਼ਿਕਾਰ ਹੋ ਗਿਆ ਹਾਦਸੇ ਦਾ।
ਜੀ।
ਜੀ,
ਅੱਛਾ ਢਿੱਲੋਂ ਸਾਹਿਬ, ਫਿਰ ਜਦੋਂ ਇਹ ਵਿਸਫੋਟਕ ਸਮੱਗਰੀ ਦੇ ਪਾਰਸਲ ਘਰ ਵਿੱਚ ਆਉਂਦੇ ਸੀ, ਇੱਕ ਤੋਂ ਵੱਧ ਆਏ ਹੋਣਗੇ, ਤਾਂ ਇਹ ਫਿਰ ਪਾਰਸਲ ਕਿਹੜੀ ਜਗ੍ਹਾ ਤੋਂ ਆਉਂਦੀ ਸੀਗੀ ਔਰ ਕੋਰੀਅਰ ਜਿਹੜਾ ਸੀ ਇਹ ਕਿੱਥੋਂ ਹੁੰਦਾ ਸੀ? ਕੋਈ ਪੁਲਿਸ ਨੇ
ਇਹ ਅਜੇ ਤੱਕ ਪੁਲਿਸ ਨੇ, BASSI ਸਾਹਿਬ, ਪੁਲਿਸ ਨੇ ਹਾਲੇ ਤੱਕ ਇਹ ਗੱਲ ਜਗਜ਼ਾਹਿਰ ਨਹੀਂ ਕੀਤੀ। ਜਦੋਂ ਕਈ ਵਾਰੀ ਪੁੱਛਿਆ ਪੁਲਿਸ ਵਾਲਿਆਂ ਨੂੰ, ਉਹ ਕਹਿੰਦੇ ਮੈਟਰ ਆਫ ਇਨਵੈਸਟੀਗੇਸ਼ਨ ਹੈ। ਅਸੀਂ ਜੇ ਗੱਲਾਂ ਇਹਨਾਂ ਨੂੰ ਲੀਕੇਜ ਕਰਦੇ ਹਾਂ, ਤੁਹਾਡੇ ਮੀਡੀਆ ਦੇ ਵਿੱਚ ਆਉਂਦੀਆਂ, ਤਾਂ ਫਿਰ ਉੱਥੋਂ ਤੱਕ ਪਹੁੰਚ ਜਿੱਥੋਂ ਤੱਕ ਕਰਨੀ ਹੈ ਅਸੀਂ, ਜਦੋਂ ਲੋਕਾਂ ਨੂੰ ਵੀ ਇੰਟਰੋਗੇਟ ਕਰਨਾ, ਇਹਦੇ ਵਿੱਚ ਇਨਵੋਲਵ ਕਰਨਾ ਕਿ ਇਕੱਲਾ ਸਿਰਫ ਇਹਦੇ ਕੋਲੇ ਨਹੀਂ, ਇਹੋ ਜਿਹਾ ਮਟੀਰੀਅਲ ਹੋਰ ਕਿੰਨੀਆਂ ਥਾਵਾਂ ਤੇ ਗਿਆ ਹੋਊਗਾ, ਉਹ ਵੀ ਉਹਨਾਂ ਨੇ ਜਾਣਕਾਰੀ ਹਾਸਲ ਕਰਨੀ ਹੈ। ਇਸ ਕਰਕੇ ਇਹ ਬਹੁਤੀ ਜਿਹੜੀ ਹੈ ਉਹ ਜਾਣਕਾਰੀ ਮਿਲ ਨਹੀਂ ਸਕਦੀ ਆਪਾਂ ਨੂੰ ਅਜੇ ਤੱਕ। ਔਰ ਇਹ ਜਦੋਂ ਇਹਦਾ ਰਿਮਾਂਡ ਖਤਮ ਹੋ ਗਿਆ ਫਿਰ ਇਹ ਗੱਲ ਸਾਹਮਣੇ ਆ ਜਾਣੀ।
ਪੁਲਿਸ ਨੇ ਹੁਣ ਤੱਕ ਕੋਈ ਐਸੀ ਕੋਈ ਕਲੂ ਜਾਂ ਫਿਰ ਕੋਈ ਐਸੀ ਪਬਲਿਕ ਤੋਂ ਡਿਮਾਂਡ ਕੀਤੀ ਹੈ, ਜੇ ਕਿਸੇ ਨੂੰ ਇਨਫੋਰਮੇਸ਼ਨ ਹੋਵੇ ਕਿਸੇ ਕਿਸਮ ਦੀ ਇਸ ਬੰਦੇ ਪ੍ਰਤੀ, ਇਸ ਮੁੰਡੇ ਦੀ ਫੋਟੋ ਵੀ ਫਾਰ ਸ਼ੋਰ, ਕਿੰਨੀ ਉਮਰ ਦਾ ਇਹ ਲੜਕਾ ਆ ਅਤੇ ਵੱਖ ਵੱਖ ਅਖਬਾਰਾਂ ਦੇ ਵਿੱਚ ਇਹਦੀ ਤਸਵੀਰ ਵੀ ਛਾਪੀ ਗਈ ਹੈ?
ਇਹਦੀ ਉਮਰ ਸਿਰਫ 19 ਸਾਲ ਹੈ ਜੀ।
19 ਸਾਲ ਹੈ।
ਜਿਹੜੀਆਂ ਤਸਵੀਰਾਂ ਇਹਦੀਆਂ ਕੁਝ, ਹਾਂ, ਜਿਹੜੀਆਂ ਤਸਵੀਰਾਂ ਇਹਦੀਆਂ ਹੈ ਉਹ ਤਸਵੀਰਾਂ ਵੀ ਉਹ ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ ਫਰੈਸ਼ ਤਸਵੀਰ ਹੈ। ਫਰੈਸ਼ ਤਾਂ ਇਹਨੂੰ ਮੀਡੀਆ ਦੇ ਨਜ਼ਦੀਕ ਹੀ ਨਹੀਂ ਜਾਣ ਦਿੱਤਾ ਜਾ ਰਿਹਾ। ਏਮਜ਼ ਹਸਪੀਟਲ ਦੇ ਵਿੱਚ ਵੀ ਇਹਨੂੰ ਜਿਹੜੀ ਹੈ ਮਜ਼ਬੂਤ ਪਹਿਰੇ ਵਿੱਚ ਰੱਖਿਆ ਗਿਆ ਸੀ।
ਹੂੰ ਹੂੰ
ਜਿਹੜੇ ਆਪਾਂ ਜਿੱਦਾਂ ਕਿ ਸਕੂਲ ਦੇ ਵਿੱਚ ਦਾਖਲਾ ਵਗੈਰਾ ਕਰਵਾਉਂਦੇ ਆ ਆਪਾਂ ਜਾਂ ਦੂਸਰੇ ਦਾਖਲੇ ਭੇਜਦੇ ਆ, ਉਹ ਕੁਝ ਪੱਤਰਕਾਰਾਂ ਨੇ ਉੱਥੋਂ ਤੱਕ ਅਪਰੋਚ ਕਰਕੇ ਉਹ ਤਸਵੀਰਾਂ ਲਈਆਂ। ਬਾਕੀ ਦੀ ਤਸਵੀਰ ਜਿਹੜੀ ਹੈ ਕੋਈ ਫਰੈਸ਼ ਤਸਵੀਰ ਹੈ ਉਹ ਨਹੀਂ ਹੈ, ਉਹ ਨਹੀਂ ਕੋਈ।
ਸੋ ਇਹ ਸਾਰਾ ਕੁਝ ਜਿਹੜਾ ਆ ਮਤਲਬ ਐਟ ਵੰਸ ਹੋ ਜਾਣਾ, ਮਤਲਬ ਇੰਨੀ ਜਲਦੀ ਵਿੱਚ ਇਹਨੂੰ ਹਿਪਨੋਟਾਈਜ਼ ਕਰ ਦੇਣਾ, ਤਾਂ ਕੁਝ ਤੁਹਾਨੂੰ ਕੀ ਲੱਗਦਾ ਐਜ਼ ਏ ਤੁਸੀਂ ਜਰਨਲਿਸਟ ਵਿੱਚੋਂ, ਔਰ ਜਰਨਲਿਸਟ ਜਿਹੜਾ ਆ ਉਹ ਡਿਗ ਆਊਟ ਕਰਦਾ ਕਈ ਵਾਰੀ ਆਪਣੇ ਐਂਗਲਸ ਤੋਂ, ਕਿ ਇਹ ਸਾਡੇ ਗਵਾਂਢ ਦੇਸ਼ ਦੇ ਨਾਲ ਕਨੈਕਟਡ ਹੋਵੇਗਾ ਫਾਰ ਸ਼ੋਰ?
ਦੇਖੋ ਜੀ, ਇੱਕ ਤਾਂ BASSI ਸਾਹਿਬ ਸਾਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਜਿਹੜੇ ਲਹਿੰਦੇ PUNJAB ਦੇ ਲੋਕ ਤੇ ਚੜ੍ਹਦੇ PUNJAB ਦੇ ਲੋਕ ਆ, ਉਹ ਇੱਕ ਦੂਜੇ ਨੂੰ ਮੁਹੱਬਤ ਬੜੀ ਕਰਦੇ ਹੈ। ਮੈਨੂੰ ਵੀ ਪਾਕਿਸਤਾਨ ਦੋ ਜਾਂ ਬਾਹਰ ਜਾਣ ਦਾ ਮੌਕਾ ਮਿਲਿਆ ਤੇ ਬਹੁਤ ਜ਼ਿਆਦਾ ਪ੍ਰੇਮ ਮਿਲਦਾ। ਸਾਨੂੰ ਵੀ ਜਿਹੜਾ ਸਾਡੇ 47 ਦੇ ਵਿੱਚ ਅਸੀਂ ਵਿਛੜੇ ਸੀ, ਕਿਸੇ ਨਾ ਕਿਸੇ ਰੂਪ ਦੇ ਵਿੱਚ ਲਹਿੰਦੇ PUNJAB ਦੇ ਲੋਕਾਂ ਨਾਲ ਸਾਡੀ ਵੀ ਥੋੜ੍ਹੀ ਜਿਹੀ ਨੇੜਤਾ ਹੋ ਜਾਂਦੀ ਹੈ।
ਹੂੰ ਹੂੰ
ਉਧਰਲੇ ਪਾਸੋਂ ਜਦੋਂ ਕੋਈ ਵੀ ਵੀਡੀਓ ਵਗੈਰਾ ਆਉਂਦੀ ਹੈ, ਬੱਚੇ ਪ੍ਰਭਾਵਿਤ ਹੁੰਦੇ ਆ, ਛੋਟੀ ਉਮਰ ਦੇ ਪ੍ਰਭਾਵਿਤ ਹੁੰਦੇ ਆ।
ਹੂੰ
ਛੋਟੀ ਉਮਰ ਦੇ ਬੱਚਿਆਂ ਨੂੰ ਜਦੋਂ ਤੁਸੀਂ ਰੋਮਾਂਸ ਤੇ ਕੋਈ ਲਾਲਚ ਦੇਣੇ ਸ਼ੁਰੂ ਕਰ ਦਿਓ, ਤੁਸੀਂ ਜੰਨਤ ਜਹੰਨਮ ਦੀ ਗੱਲ ਕਰਨੀ ਸ਼ੁਰੂ ਕਰ ਦਿਓ, ਤਾਂ ਉਹ ਡੀਰੇਲ ਹੋ ਜਾਂਦੇ ਆ। ਦੂਜੀ ਗੱਲ ਇਹ ਆਪਾਂ ਨੂੰ ਦੇਖਣੀ ਪੈਣੀ ਹੈ ਕਿ ਉਹ ਦਫਨ ਬੰਦਿਆਂ ਦੀ ਚੋਣ ਨਹੀਂ ਕਰਦੇ। ਸਾਡਾ ਜਿਹੜਾ ਗੁਆਂਢੀ ਦੇਸ਼ ਹੈ, ਜੋ ਗੁਆਂਢੀ ਦੇਸ਼ ਦੀਆਂ ਜਿਹੜੀਆਂ ਏਜੰਸੀਆਂ, ਉਹ ਅਕਸਰ ਜੇ ਦੇਖੀਏ ਆਪਾਂ ਤਾਂ ਇੰਟੈਲੀਜੈਂਟ ਬੰਦਿਆਂ ਦੇ ਉੱਤੇ ਹੀ ਟਾਰਗੇਟ ਕਰਦੇ ਹੈ।
ਜੀ
ਔਰ ਇੰਟੈਲੀਜੈਂਟ ਬੱਚੇ ਜਿਹੜੇ ਹੈਗੇ, ਜਦੋਂ ਉਹਨਾਂ ਦੇ ਉਹਦੇ ਚ ਆ ਜਾਂਦੇ, ਛੇਤੀ ਅਲਿਊਰ ਵੀ ਹੋ ਜਾਂਦੇ ਹੈ।
ਜੀ ਜੀ
ਮੇਰਾ ਇਹ ਵੀ ਮੰਨਣਾ ਹੈ ਕਿ ਜਿੰਨਾ ਇੰਟੈਲੀਜੈਂਟ ਹੋਊਗਾ ਬੰਦਾ, ਉਹਦੇ ਚ ਉਨੀ ਬੇਈਮਾਨੀ ਨਹੀਂ ਹੁੰਦੀ। ਅਜੇ ਤੱਕ ਉਹ ਬੇਈਮਾਨ ਬਣਿਆ ਨਹੀਂ ਹੁੰਦਾ।
ਹੂੰ
ਔਰ 19 ਸਾਲ ਦੀ ਉਮਰ ਤਾਂ ਬਿਲਕੁਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਟੀਨੇਜਰ ਹੈ, ਇਹ ਉਮਰ ਕੋਈ ਬਹੁਤੀ ਨਹੀਂ ਹੈ।
ਹੂੰ ਹੂੰ
ਇਹ ਇਸ ਉਮਰ ਦੇ ਵਿੱਚ ਛੇਤੀ ਹੀ ਬੱਚੇ ਆ ਜਿਹੜੇ ਉਹ ਕੁਚਲਾਵੇ ਚ ਆ ਜਾਂਦੇ। ਤੁਸੀਂ ਪੁਰਾਣਾ PUNJAB ਦਾ ਮੈਂ ਤਾਂ ਟੈਰਰਿਜ਼ਮ ਵੀ ਦੇਖਿਆ ਆਪਣੀਆਂ ਅੱਖਾਂ ਦੇ ਨਾਲ।
ਹੂੰ
ਟੈਰਰਿਜ਼ਮ ਦੇ ਦੌਰ ਦੇ ਵਿੱਚ ਵੀ ਜ਼ਿਆਦਾਤਰ ਜਿਹੜੇ ਹੈ ਜਿਨ੍ਹਾਂ ਨੂੰ ਤੋਂ ਬਹੁਤ ਜ਼ਿਆਦਾ ਖੂਨ ਖਰਾਬਾ ਕਰਾਇਆ, ਛੋਟੀ ਉਮਰ ਦੇ ਬੱਚੇ ਹੁੰਦੇ ਸੀ।
ਹੂੰ ਹੂੰ
ਵੱਡੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਇਸਤੇਮਾਲ ਕਰਦੇ ਹੁੰਦੇ ਸੀ।
ਹੂੰ
ਅਕਸਰ ਬਰੂਦ ਜਿਹੜਾ ਹੈਗਾ ਉਹ ਛੋਟੇ ਬੱਚਿਆਂ ਨੂੰ ਬਣਾ ਕੇ ਇਸਤੇਮਾਲ ਕੀਤਾ ਜਾਂਦਾ ਹੈ। ਜੀ
ਜੀ ਢਿੱਲੋਂ ਸਾਹਿਬ, ਤੁਹਾਨੂੰ ਕੋਈ ਖਦਸ਼ਾ ਹੈ ਪਾਇਆ ਜਾ ਰਿਹਾ ਕਿ ਇਹਨੇ ਕੁਝ ਨਾ ਕੁਝ ਮਨੁੱਖੀ ਬੰਬ ਬਣਿਆ ਜਾਂ ਫਿਰ ਇਹਨੇ ਕਿਹੜਾ ਐਸਾ ਨੁਕਸਾਨ ਕਰ ਲੈਣਾ ਸੀਗਾ ਜਿਹੜਾ ਕਦੇ ਆਪਾਂ ਸੋਚਿਆ ਨਹੀਂ, ਨਾ ਕਿਸੇ ਏਜੰਸੀ ਨੇ ਸੋਚਿਆ ਕਿ ਇੰਟਰਨਲ ਦੁਸ਼ਮਣ ਜਿਹੜਾ ਹੈ ਦੇਸ਼ ਦੇ ਦੇਸ਼ ਵਿੱਚ ਹੀ ਬੈਠਾ, ਉਹ ਵੀ ਛੋਟੀ ਉਮਰ ਦਾ?
ਮੇਰੇ ਕਿਉਂਕਿ ਜੋ ਸਾਡੇ ਕੋਲ ਹੁਣ ਤੱਕ ਇਨਫੋਰਮੇਸ਼ਨ ਆਈ ਹੈ, PUNJAB ਦੇ ਵਿੱਚ ਇਹਨੇ ਕੁਛ ਨਹੀਂ ਸੀ ਕਰਨਾ, ਇਹਨੂੰ ਇਸਤੇਮਾਲ ਕਰ ਰਹੇ ਸੀ ਜੰਮੂ ਐਂਡ ਕਸ਼ਮੀਰ 'ਚ, ਔਰ ਖਾਸ ਕਰਕੇ ਕਠੂਆ ਦੇ ਨੇੜੇ ਤੇੜੇ, ਕਿਉਂਕਿ ਪਹਿਲਾਂ ਇੱਕ ਵਾਰ ਕਠੂਆ ਜਾ ਵੀ ਆਇਆ।
ਹੂੰ ਓਕੇ ਹੂੰ
ਦੂਸਰੀ ਟਿਕਟ ਦੀ ਇਹਦੀ ਜਿਹੜੀ ਬੁਕਿੰਗ ਹੈ, ਟਿਕਟ ਦੀ ਬੱਸ ਦੀ ਬੁਕਿੰਗ, ਉਹ ਕਠੂਆ ਦੀ ਹੋਈ ਸੀ।
ਹੂੰ
ਇਹਨੂੰ PUNJAB 'ਚ ਨਹੀਂ ਸੀ ਇਸਤੇਮਾਲ ਕਰਨਾ, ਕਠੂਏ ਦੇ ਵਿੱਚ, ਕਿਉਂਕਿ ਮੇਰੇ ਖਿਆਲ ਮੁਤਾਬਕ ਉੱਥੇ ਜ਼ਿਆਦਾ ਕਠੂਆ ਦੇ ਵਿੱਚ ਜਿਹੜਾ ਮੁਸਲਿਮ ਭਾਈਚਾਰਾ, ਉਹਦੇ ਉੱਤੇ ਸਿਕਿਉਰਿਟੀ ਫੋਰਸਸ ਦੀ, ਇੰਟੈਲੀਜੈਂਸ ਏਜੰਸੀਆਂ ਦੀ ਨਿਗਾਹ ਕੁਛ ਜ਼ਿਆਦਾ ਕੇਂਦਰਿਤ ਹੁੰਦੀ ਹੈ।
ਹੂੰ
ਸਿੱਖ ਬੱਚਾ ਜਿਹੜਾ ਹੋਵੇ, ਜਿਹਦੇ ਪੱਗ ਬੰਨੀ ਹੋਵੇ, ਉਹਨੂੰ ਕਈ ਵਾਰੀ ਉਹ ਸਮਝਦਾ ਵੀ ਤਾਂ ਆਮ ਜਿਹੜਾ ਹੈਗਾ ਇਹਨਾਂ ਲੋਕਾਂ ਨੂੰ ਕੋਈ ਐਸਾ ਵੈਸਾ ਲਾਗਾ ਦੇਗਾ ਨਹੀਂ ਟੈਰਰਿਜ਼ਮ ਦੇ ਨਾਲ, ਕਿਉਂਕਿ PUNJAB ਦੇ ਵਿੱਚ ਹੁਣ ਸ਼ਾਂਤੀ ਹੈ।
ਹੂੰ
PUNJAB 'ਚ ਕੋਈ ਬੰਦਾ ਜਾ ਕੇ ਜੰਮੂ ਕਸ਼ਮੀਰ ਦੇ ਵਿੱਚ ਗੜਬੜ ਕਿਉਂ ਕਰੂਗਾ, ਖਾਸ ਕਰਕੇ ਜਿਹੜਾ ਬੰਦਾ ਉਹਨਾਂ ਨੇ ਟ੍ਰੇਨਡ ਨਾ ਕੀਤਾ ਹੋਵੇ।
ਹੂੰ ਹੂੰ
ਇਹੀ ਕਾਰਨ ਹੈ ਕਿ PUNJAB ਦੀ ਬਜਾਏ ਇਹਨੂੰ ਉਹ ਇਸਤੇਮਾਲ ਕਰਨਾ ਚਾਹੁੰਦੇ ਸੀ ਜੰਮੂ ਕਸ਼ਮੀਰ ਦੇ ਵਿੱਚ। ਔਰ ਇਹ ਕਲੀਅਰ ਹੋ ਗਿਆ, ਦੱਸ ਹੀ ਦਿੱਤਾ ਇਹਨੇ ਕਿ ਮੈਨੂੰ ਹਿਊਮਨ ਬੰਬ ਦੇ ਤੌਰ ਦੇ ਉੱਤੇ ਉਹਨਾਂ ਨੇ ਇਸਤੇਮਾਲ ਕਰਨਾ ਸੀ। ਜਿਹੜਾ ਇਹਦੇ ਘਰੋਂ ਮਟੀਰੀਅਲ ਮਿਲਿਆ, ਉਹਦੇ ਵਿੱਚ ਜਿਹੜੀ ਹੈ ਆਪਾਂ ਬਾਡੀ ਦੇ ਨਾਲ ਜਿਹੜਾ ਇਸਤੇਮਾਲ ਕਰਦੇ ਹਾਂ ਬਰੂਦ ਬੰਨਣ ਵਾਸਤੇ ਬੈਲਟ, ਉਹ ਵੀ ਬਰਾਮਦ ਹੋਈ ਹੈ।
ਜੀ, ਇਹਦੇ ਅਕਾਊਂਟ ਵਿੱਚ ਕੋਈ ਪੈਸੇ ਵੈਸਟਰਨ ਯੂਨੀਅਨ ਰਾਹੀਂ ਜਾਂ ਫਿਰ ਕੁਝ ਇਹੋ ਜਿਹੀਆਂ ਜਿਹੜੇ ਪੈਸੇ ਭੇਜਦੇ ਐਪਸ ਨੇ ਉਹਨਾਂ ਰਾਹੀਂ ਕੁਝ ਪੁਲਿਸ ਨੇ ਇਹ ਕਲੇਮ ਕੀਤਾ ਹੈ ਕਿ ਇੰਨੇ ਪੈਸੇ ਅਕਾਊਂਟ ਵਿੱਚ ਆਏ ਨੇ ਜਾਂ ਫਿਰ ਇੰਨੇ ਪੈਸੇ ਅਕਾਊਂਟ ਵਿੱਚ ਗਾਂਹ ਟ੍ਰਾਂਸਫਰ ਹੋਏ ਨੇ, ਕੋਈ ਟ੍ਰਾਂਜੈਕਸ਼ਨ ਵਗੈਰਾ ਉਹਦੀ ਵੀ ਗੱਲ ਹੋਈ ਹੈ? ਕੋਈ ਇਨਵੈਸਟੀਗੇਸ਼ਨ ਦਾ ਸਟਿਲ ਹਾਲੀ ਹਿੱਸਾ ਹੈ?
ਨਹੀਂ, ਆਫ the record ਜਿਹੜੀ ਗੱਲ ਦਾ ਪਤਾ ਲੱਗਿਆ, ਉਹਨਾਂ ਨੇ ਇਹ ਨਹੀਂ ਦੱਸਿਆ ਕਿ ਕਿੰਨਾ ਪੈਸਾ ਹੈ, ਕੀ ਹੈ। ਪੈਸਾ ਜ਼ਰੂਰ ਬਾਹਰੋਂ ਹੈ, ਇਸ ਗੱਲ ਦੀ ਤਾਂ ਪੁਸ਼ਟੀ ਜਿਹੜੀ ਹੈਗੀ ਹੈ ਆਫ the record ਕੁਝ ਅਧਿਕਾਰੀਆਂ ਨੇ ਕਰ ਦਿੱਤੀ ਹੈ, ਲੇਕਿਨ ਉਹ ਆਪਣਾ ਨਾਂ ਜਗ ਜ਼ਾਹਰ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਵੀ ਨਹੀਂ ਚਾਹੁੰਦੇ ਵੀ ਕਿਸੇ ਨੂੰ ਕਿਉਂ ਪ੍ਰੋਬਲਮ ਦੇ ਵਿੱਚ ਪਾਇਆ ਜਾਵੇ। ਸਾਡਾ ਖਬਰ ਇਨਫੋਰਮੇਸ਼ਨ ਤੱਕ ਹੁੰਦਾ, ਖਬਰ ਤੱਕ ਹੁੰਦਾ ਔਰ ਬਹੁਤਾ ਇਹ ਤੋਂ ਅੱਗੇ ਜਾਇਆ ਵੀ ਨਹੀਂ ਜਾ ਸਕਦਾ ਜਦੋਂ ਇਨਵੈਸਟੀਗੇਸ਼ਨ ਪੈਂਡਿੰਗ ਹੋਵੇ, ਕਿਉਂਕਿ ਇਹ ਜਿਹੜੀ ਤੁਹਾਡੇ ਦੇਸ਼ਾਂ ਦੇ ਵਿੱਚ ਇਨਵੈਸਟੀਗੇਸ਼ਨ ਦੀ ਜਿਹੜੀ ਵਿਕਸਿਤ ਦੇਸ਼ਾਂ ਦੇ ਵਿੱਚ ਉਹ ਟੋਟਲ ਜਿਹੜੀ ਹੈਗੀ ਹੈ ਸਾਇੰਟੀਫਿਕ ਹੈ।
ਜੀ ਜੀ।
ਸਾਡੇ ਜੇ ਪੁਰਾਣੇ ਮੈਥਡ ਹੀ ਚੱਲਦੇ, ਕੋਸ਼ਿਸ਼ ਤਾਂ ਬਹੁਤ ਕੀਤੀ ਹੈ ਕਿ ਇਹਨੂੰ ਠੀਕ ਕੀਤਾ ਜਾਵੇ, ਖਾਸ ਕਰਕੇ ਜਿਵੇਂ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਵਗੈਰਾ ਆਦਿ ਜਿਹੜੀਆਂ ਉਹਨਾਂ ਨੇ ਇਨਪੁਟਸ ਇਕੱਠੀਆਂ ਕੀਤੀਆਂ, ਉਹ ਆਪਣੇ ਪੱਧਰ ਦੇ ਉੱਤੇ ਇੱਕ ਵੱਖਰੀ ਇਨਕੁਆਇਰੀ ਕਰ ਰਹੇ ਹੈ। ਜਿਹੜੀ ਉਹ ਇਨਕੁਆਇਰੀ ਅਸਲ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਕਨੈਕਸ਼ਨ ਹੈ ਉਹਦੇ ਵਿੱਚੋਂ ਪਤਾ ਲੱਗਣਾ ਕਿ ਕੌਣ ਕੌਣ ਕਿੱਥੇ ਕਿੱਥੇ ਕੀ ਕੁਛ ਸੀਗਾ। ਜੀ,
ਇਸ ਪਿੰਡ ਦੀ ਪਾਪੂਲੇਸ਼ਨ ਕਿੰਨੀ ਕੁ ਹੈ?
ਇਹ ਪਿੰਡ ਬਹੁਤ ਪੁਰਾਣਾ ਜੀ, ਔਰ ਤੁਸੀਂ ਹੈਰਾਨ ਹੋਵੋਗੇ ਕਿ ਜਿਹੜੀ ਸਭ ਤੋਂ ਪਹਿਲੀ ਲਾਇਬ੍ਰੇਰੀ ਇਸ ਖਿੱਤੇ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਹੈ ਤਾਂ ਉਹ ਇਸੇ ਪਿੰਡ ਦੇ ਵਿੱਚ ਹੈ, ਜੀਦਾ ਪਿੰਡ ਦੇ ਵਿੱਚ। ਔਰ ਤੁਸੀਂ ਕੱਢ ਕੇ ਦੇਖੋਗੇ ਲਾਇਬ੍ਰੇਰੀ ਜਿਹੜੀ ਹੈਗੀ ਹੈ ਵੈਬਸਾਈਟ ਉਹਦੀ ਬਕਾਇਦਾ ਬਣੀ ਹੋਈ ਹੈ। ਚਾਹੇ ਵੈਬਸਾਈਟ ਵੀ ਅੱਜ ਤੋਂ 10 ਸਾਲ ਪਹਿਲਾਂ ਬਣ ਗਈ ਸੀ। ਬਹੁਤ ਇਸ ਪਿੰਡ ਦੇ ਜਿਹੜੇ ਪੜ੍ਹੇ ਲਿਖੇ ਲੋਕ ਹੈ, ਬੜੇ ਪ੍ਰੋਗਰੈਸਿਵ ਲੋਕ ਹੈ, ਉਹਨਾਂ ਦੇ ਵਿੱਚੋਂ ਇੱਕ ਤਾਂ ਐਗਰੀਕਲਚਰ ਦੇ ਵਿੱਚੋਂ ਬਹੁਤ ਵੱਡੇ ਅਹੁਦੇ ਤੋਂ ਬੰਦਾ ਰਿਟਾਇਰ ਹੋਇਆ ਹੈ। ਉਹਦਾ ਇੱਕੋ ਹੀ ਬੱਚਾ ਸੀ, ਉਹ ਬੱਚੇ ਦੀ ਡੈਥ ਹੋ ਗਈ ਸੀ। ਉਹਨੇ ਆਪਣੀ ਸਾਰੀ ਜਿਹੜੀ ਹੈਗੀ ਹੈ ਜੋ ਵੀ ਉਹਦੀ ਕਮਾਈ ਸੀ ਉਹ ਕਮਾਈ ਉਹ ਲਾਇਬ੍ਰੇਰੀ ਤੇ ਹੀ ਖਰਚ ਕਰ ਰਿਹਾ।
ਜੀ।
ਔਰ ਇਸ ਪਿੰਡ ਦੇ ਵਿੱਚੋਂ ਬੜੇ ਚੰਗੇ ਚੰਗੇ ਬੰਦੇ ਵਕੀਲ ਵਗੈਰਾ ਬਹੁਤ ਨਿਕਲੇ ਹੋਏ ਹੈ।
ਹੂੰ ਹੂੰ
ਇਸ ਵੇਲੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਬਠਿੰਡਾ ਪਾਰਲੀਮਾਨੀ ਹਲਕੇ ਦਾ ਇੰਚਾਰਜ ਲਾਇਆ ਹੈ ਨਵਦੀਪ ਸਿੰਘ ਜੀਤਾ ਐਡਵੋਕੇਟ ਹੈ, ਉਹ ਵੀ ਇਸੇ ਪਿੰਡ ਨੂੰ ਬਿਲੋਂਗ ਕਰਦੇ ਹੈ ਔਰ ਬਾਰ ਐਸੋਸੀਏਸ਼ਨ ਬਠਿੰਡਾ ਦਾ ਪ੍ਰੈਜ਼ੀਡੈਂਟ ਵੀ ਰਿਹਾ। ਮਤਲਬ ਬਹੁਤ ਪ੍ਰੋਗਰੈਸਿਵ ਲੋਕ ਹੈ, ਬੜੇ ਵਧੀਆ ਪਾਪੂਲੇਸ਼ਨ ਜਿਹੜੀ ਬਹੁਤ ਬਹੁਤ ਪੁਰਾਣਾ ਪਿੰਡ ਹੈ, ਵੱਡਾ ਪਿੰਡ ਹੈ ਇਹ ਔਰ ਬੜਾ ਮਸ਼ਹੂਰ ਪਿੰਡ ਹੈ ਜੀ।
ਇਸ ਪਿੰਡ ਦਾ ਮਾਹੌਲ, ਜਿਹੜੀ PUNJAB ਪੁਲਿਸ ਹੈ ਜਾਂ ਫਿਰ ਮਿਲਟਰੀ ਹੈ ਜਾਂ ਫਿਰ ਕੋਈ ਹੋਰ ਐਸੀਆਂ ਜਿਹੜੀਆਂ ਇੱਥੋਂ ਦੀ ਸਾਡੀ ਏਜੰਸੀਜ਼ ਨੇ, ਵੱਖ ਵੱਖ ਤਰ੍ਹਾਂ ਦੀ ਪੁਲਿਸ ਜਿਹੜੀ ਫੋਰਸਸ ਨੇ, ਉਹ ਇਸ ਵੇਲੇ ਇਸ ਪਿੰਡ ਨੂੰ ਲਪੇਟ ਵਿੱਚ ਲਿਆ ਹੋਇਆ?
ਨਹੀਂ ਜੀ, ਉਹ ਵੀ ਗੱਲ ਹੈ ਕਿਉਂਕਿ ਜਦੋਂ ਇਹ ਸਫਾਈ ਹੁੰਦੀ ਸੀ ਕਿ ਮਿਲਟਰੀ ਵਾਲੇ ਆਏ ਸੀ ਉਸ ਵੇਲੇ ਪਹਿਰਾ ਲਾਇਆ ਹੋਇਆ ਸੀ ਪੁਲਿਸ ਨੇ, ਕਾਫੀ ਸਾਰਾ ਪਹਿਰਾ ਸੀ, ਲੇਕਿਨ ਪੁਲਿਸ ਦਾ ਜਿਹੜਾ ਰਵੱਈਆ ਹੈ ਉਹ ਪਿੰਡ ਪ੍ਰਤੀ ਨੈਗੇਟਿਵ ਨਹੀਂ ਹੈ ਤੇ ਨਾ ਹੀ ਪਿੰਡ ਵਾਲਿਆਂ ਦਾ ਪੁਲਿਸ ਪ੍ਰਤੀ ਨੈਗੇਟਿਵ ਹੈ, ਕਿਉਂਕਿ ਪਿੰਡ ਵਾਲੇ ਲੋਕ ਵੀ ਇਹ ਜਾਣਦੇ ਆ ਕਿ ਮਾਮਲੇ ਦੀ ਹਕੀਕਤ ਤੱਕ ਪਹੁੰਚਣ ਵਾਸਤੇ ਜ਼ਰੂਰੀ ਹੈ ਪੁਲਿਸ ਨੂੰ ਸਹਿਯੋਗ ਦਿੱਤਾ ਜਾਵੇ।
ਹੂੰ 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 ਹੂੰ
ਇੱਥੋਂ ਤੱਕ ਕਿ ਇਹਨਾਂ ਦੇ ਜਿਹੜਾ ਵਾਕੀ ਪਰਿਵਾਰ ਦਾ ਹਿੱਸਾ, ਇਹਦੇ ਫਾਦਰ ਤਾਂ ਹਸਪੀਟਲ ਦੇ ਵਿੱਚ ਪਏ ਹੈ, ਇਹਦੀ ਦਾਦੀ ਹੈ, ਇਹਦੀ ਮਦਰ ਹੈ, ਉਹ ਆਪਣੇ ਮਤਲਬ ਜਿਹੜੇ ਇੱਕ ਉਹਦਾ ਛੋਟਾ ਬੇਟਾ ਇਹਦੀ ਦਾਦੀ ਦਾ ਉਹਨਾਂ ਦੇ ਘਰ ਹੈ।
ਹੂੰ ਹੂੰ
ਔਰ ਜਿਹੜੇ ਪੁਲਿਸ ਵਾਲੇ ਤੇ ਲੋਕ ਇੱਥੇ ਬੈਠੇ ਸੀ ਸਿਕਿਉਰਿਟੀ ਫੋਰਸ ਵਾਲੇ, ਉਹਨਾਂ ਦੇ ਲੰਗਰ ਪਾਣੀ ਦਾ ਪ੍ਰਬੰਧ ਵੀ ਇਹਨਾਂ ਨੇ ਆਪਣੇ ਪੱਧਰ ਤੇ ਕੀਤਾ ਹੋਇਆ ਸੀ ਕਿ ਕੋਈ ਗੱਲ ਨਹੀਂ, ਸਾਡੇ ਮੁੰਡੇ ਤੋਂ ਗਲਤੀ ਹੋਈ ਹੈ, ਮੁੰਡਾ ਡੀਰੇਲ ਹੋ ਗਿਆ ਸੀ, ਤੁਸੀਂ ਮਹਿਮਾਨ ਹੋ ਪਿੰਡ ਦੇ, ਤੇ ਉਹਨਾਂ ਦੀ ਚਾਹ ਪਾਣੀ ਰੋਟੀ ਟੁੱਕ ਵਗੈਰਾ ਸਾਰਾ ਉੱਥੋਂ ਅੰਦਰ ਉਹੀ ਦਿੰਦੇ ਸੀਗੇ। ਬਹੁਤ ਹੀ ਮਤਲਬ ਜਿਹਨੂੰ ਆਪਾਂ ਕਹਿ ਦਈਏ ਬੜਾ ਪੀਸਫੁਲ ਪਿੰਡ ਹੈ, ਚੰਗੇ ਸਿਆਣੇ ਲੋਕ ਹੈ।
ਸੋ
ਪੁਲਿਸ ਵੀ ਸਾਡੀ ਜਿਹੜੀ ਹੈਗੀ ਹੈ ਜੀ।
ਪਿੰਡ ਦੇ ਲੋਕ ਅਤੇ ਪਰਿਵਾਰ ਜਿਹੜਾ ਆ ਪੁਲਿਸ ਨਾਲ ਪੂਰਾ ਕੋਆਪਰੇਟ ਕਰ ਰਿਹਾ, ਕਿ ਠੀਕ ਹੈ ਗਲਤੀ ਹੋ ਗਈ ਹੈ, ਉਹ ਐਡਮਿਟ ਆਪ ਕਰਦਾ, ਉਹ ਆਪ ਫਿਕਰਮੰਦ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਕਿਹੋ ਜਿਹਾ ਹੋਵੇਗਾ, ਕਿਹਨਾਂ ਕਿਹਨਾਂ ਲੋਕਾਂ ਨਾਲ ਕਨੈਕਟਡ ਹੋਇਆ ਹੋਵੇਗਾ ਉਹਨਾਂ ਦਾ ਬੱਚਾ, ਔਰ ਦਿਲ ਤੇ ਉਹਦੇ ਮਾਈਂਡ ਤੇ ਕਿਹੋ ਜਿਹਾ ਅਸਰ ਪਿਆ ਹੋਵੇਗਾ, ਇਫੈਕਟ ਜ਼ਰੂਰ ਪਿਆ ਹੋਊਗਾ, ਜਿਸ ਕਰਕੇ ਇਹਨਾਂ ਹਾਲਾਤਾਂ ਵਿੱਚ ਹੀ ਬੱਚੇ ਨੇ ਵਿਸਫੋਟਕ ਸਮੱਗਰੀ ਮੰਗਾਈ ਆ, ਭੇਜਣ ਵਾਲਾ ਕੌਣ ਆ, ਇਹ ਤਾਂ ਸਾਰਾ ਕੁਝ ਪੁਲਿਸ ਦੀ। ਮੇਰੇ ਖਿਆਲ ਕਿ ਸਾਨੂੰ ਇਸ ਤੱਕ ਹਾਲੇ ਜਾਣਾ ਵੀ ਨਹੀਂ ਚਾਹੀਦਾ ਜਿੰਨਾ ਚਿਰ ਪੁਲਿਸ ਜਿਹੜੀ ਹੈ ਪ੍ਰੈਸ ਰਿਲੀਜ਼ ਨਹੀਂ ਕਰਦੀ, ਓਨਾ ਚਿਰ ਆਪਾਂ ਇਹ ਮਤਲਬ ਕਿ ਇਸ ਹੱਦ ਤੱਕ ਬੈਟਰ ਆ ਕਿ ਤੁਹਾਡੀ ਗੱਲ ਠੀਕ ਹੈ ਕਿ ਇੱਕ ਪੁਲਿਸ ਦਾ ਇਨਵੈਸਟੀਗੇਸ਼ਨ ਦਾ ਹਿੱਸਾ ਆ, ਤਾਂ ਉਸ ਨੂੰ ਅਸੀਂ ਨਾ ਟੱਚ ਕਰੀਏ, ਅੱਛੀ ਗੱਲ। ਬਟ ਅੰਤ ਦੇ ਵਿੱਚ ਹੁਣ ਤੱਕ ਪੁਲਿਸ ਪ੍ਰਸ਼ਾਸਨ ਦੀ ਆਊਟਪੁੱਟ ਕੀ ਹੈ?
ਦੇਖੋ, ਪੁਲਿਸ ਪ੍ਰਸ਼ਾਸਨ ਦੀ ਆਊਟਪੁੱਟ ਇਹ ਹੈ ਕਿ ਜਿਹੜੀ ਸਾਡੇ ਐਸਐਸਪੀ ਹੈ ਉਹ ਇੱਕ ਲੇਡੀ ਹੈ, ਅਮਨੀਤ ਕੌਡਲ, ਵੈਲ ਐਜੂਕੇਟਡ ਹੈ ਔਰ ਬਹੁਤ ਹੀ ਕੋਆਪਰੇਟਿਵ ਹੈ।
ਹੂੰ
ਉਹ ਮਤਲਬ ਇਹ ਨਹੀਂ ਪੁਲਿਸ ਨੂੰ ਖੁੱਲ੍ਹੀਆਂ ਉਹਨੇ ਬਾਗਾਂ ਨਹੀਂ ਛੱਡੀਆਂ ਹੋਈਆਂ ਕਿ ਕੁੱਟ ਮਾਰ ਕਰੋ ਤੇ ਇੱਧਰ ਉੱਧਰ ਕਰੋ। ਸਾਇੰਟੀਫਿਕਲੀ ਜਿੰਨੀ ਕੁ ਸਾਡੀ ਪੁਲਿਸ ਦੇ ਕੋਲ ਕਾਬਲੀਅਤ ਹੈ, ਉਹਦੇ ਮੁਤਾਬਕ ਉਹ ਸਾਇੰਟੀਫਿਕਲੀ ਕਰ ਰਹੀ ਹੈ ਤੇ ਨਾਲ ਦੂਸਰੀ ਏਜੰਸੀਆਂ ਦੀ ਜਿਹੜੀ ਇਮਦਾਦ ਲਈ ਜਾ ਰਹੀ ਹੈ BASSI ਸਾਹਿਬ, ਉਹ ਕਾਫੀ ਇੰਪੋਰਟੈਂਟ ਹੈ, ਕਿਉਂਕਿ NIA ਵਗੈਰਾ ਦੀ ਟ੍ਰੇਨਿੰਗ ਬੜੀ ਤਕੜੀ ਹੁੰਦੀ ਹੈ।
ਹੂੰ ਹੂੰ
ਜਿਹੜੀਆਂ ਉਹ ਏਜੰਸੀਆਂ ਦੀਆਂ ਉਹ ਤਾਂ ਬਹੁਤ ਹੀ ਡੂੰਘਾਈ ਦੇ ਨਾਲ ਜਾਂਚ ਕਰਦੀਆਂ, ਔਰ ਜਦੋਂ ਪਰਿਵਾਰ ਵੀ ਸਹਿਯੋਗ ਦੇ ਰਿਹਾ, ਪਿੰਡ ਵੀ ਸਹਿਯੋਗ ਦੇ ਰਿਹਾ, ਤੇ ਮੇਰੇ ਖਿਆਲ ਮੁਤਾਬਕ ਇਹਨਾਂ ਨੂੰ ਇਹ ਚੱਲ ਵੀ ਉਸ ਲਾਈਨ ਤੇ ਰਹੇ ਆ।
ਹੂੰ
ਇਹ ਸਮਝਦੇ ਕਿ ਬੱਚਾ ਡੀਰੇਲ ਹੋ ਗਿਆ ਸੀ, ਇਹ ਬੱਚਾ ਗੁੰਮਰਾਹ ਹੋ ਗਿਆ। ਔਰ ਇਹਦੇ 'ਚ ਮੈਂ ਸਮਝਦਾ ਕਿ ਸਟੇਟ ਨੂੰ ਵੀ ਚਾਹੀਦਾ ਕਿ ਉਹ ਬੱਚੇ ਦਾ ਮੈਂਟਲ ਜਿਹੜੀ ਹੈਗੀ ਹੈ ਗੜਬੜ, ਉਹਨੂੰ ਵੀ ਦਰੁਸਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਉਹਦੀ ਕਾਉਂਸਲਿੰਗ ਵਗੈਰਾ ਵੀ ਕਰਨੀ ਚਾਹੀਦੀ ਹੈ। ਕਾਨੂੰਨ ਨੇ ਬਾਕੀ ਕੰਮ ਤਾਂ ਜਿਹੜਾ ਕਰਨਾ ਕਰਨਾ ਹੀ ਹੈ, ਉਹਨੂੰ ਅਹਿਸਾਸ ਕਰਵਾਇਆ ਜਾਵੇ ਕਿ ਕਾਕਾ ਤੂੰ ਗਲਤ ਸੀ, ਤੂੰ ਗਲਤ ਕੰਮ ਕਰ ਲਿਆ, ਕਿਉਂਕਿ ਜੇ ਪੋਜ਼ਿਟਿਵ ਹੋਊਗਾ ਪੁਲਿਸ ਦਾ ਨਜ਼ਰੀਆ ਤਾਂ ਹੋਰ ਲੋਕ ਜਿਹੜੇ ਆ ਉਹ ਗੁੰਮਰਾਹ ਹੋਣ ਤੋਂ ਬਚ ਜਾਣਗੇ।
ਹੂੰ ਹੂੰ
ਜੀ
ਜਿਸ ਸਕੂਲ ਵਿੱਚ ਇਹਨੇ ਸਟੱਡੀ ਕੰਪਲੀਟ ਕੀਤੀ ਹੈ 12 ਗ੍ਰੇਡ 97% ਲੈ ਕੇ, ਸਕੂਲ ਦੇ ਜਿਹੜਾ ਪ੍ਰਿੰਸੀਪਲ ਸਾਹਿਬ ਜਾਂ ਫਿਰ ਜਿਹੜੇ ਟੀਚਰ ਸਾਹਿਬਾਨ ਨੇ, ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕੀਤੀ ਕਿਸੇ ਪੱਤਰਕਾਰ ਨੇ ਜਾਂ ਆਪ ਜੀ ਨੇ ਕਿ ਇਹਦਾ ਐਕਟੀਵਿਟੀ ਕਿਹੋ ਜਿਹੀ ਸੀ ਸਕੂਲ ਦੇ ਵਿੱਚ, ਕੀ ਇਹ ਸਾਇਲੈਂਟ ਰਹਿੰਦਾ ਸੀਗਾ, ਸਿਰਫ ਕਿਤਾਬਾਂ ਤੱਕ ਸੀਮਿਤ ਸੀਗਾ, ਜਾਂ ਫਿਰ ਇਹ ਉਂਝ ਵੀ ਬੱਚਿਆਂ ਦੇ ਨਾਲ ਘੁਲਦਾ ਮਿਲਦਾ ਸੀ, ਗੱਲਾਂ ਬਾਤਾਂ ਕਰਦਾ ਸੀ, ਓਪਨ ਮਾਈਂਡਡ ਸੀ, ਜਾਂ ਇਹਦਾ ਬਿਹੇਵੀਅਰ ਕਿਹੋ ਜਿਹਾ ਸੀਗਾ? ਕੋਈ ਪਹਿਲਾਂ ਤਾਂ ਨਹੀਂ ਇਹਦਾ ਕੋਈ ਕ੍ਰਿਮੀਨਲ ਰੈਕੋਰਡਸ, ਭਾਵੇਂ ਛੋਟਾ ਬੱਚਾ ਆ, ਕੋਈ ਇਹਦੀ ਇਹੋ ਜਿਹੀ ਐਕਟੀਵਿਟੀ ਲੜਾਈ ਝਗੜੇ ਵਿੱਚ ਤਾਂ ਨਹੀਂ ਸੀ ਇਨਵੋਲਵ?
ਨਹੀਂ, ਜਿਹੜੀ ਸਕੂਲ ਦੇ ਵਿੱਚ ਵੀ ਇਹਦਾ ਰਿਕਾਰਡ ਬਹੁਤ ਅੱਛਾ ਹੈ, ਟੀਚਰ ਇਹਨੂੰ ਬੜੇ ਪਿਆਰ ਕਰਦੇ ਸੀ। ਬਹੁਤਾ ਲੰਬਾ ਸਮਾਂ ਨਹੀਂ ਲੱਗਿਆ ਇਹਨੂੰ ਤਾਂ, ਮੈਂ ਸਮਝਦਾ ਵੀ 3-4 ਮਹੀਨਿਆਂ 'ਚ ਹੀ ਇਹ ਸਾਰੀਆਂ ਡਿਵੈਲਪਮੈਂਟਸ ਹੋਈਆਂ। ਉਹ ਤੋਂ ਪਹਿਲਾਂ ਨਹੀਂ ਸੀ, ਕਿਉਂਕਿ ਜਦੋਂ ਆਈਫੋਨ ਆ ਗਏ, ਇਹਨਾਂ ਫੋਨਾਂ ਦੇ ਉੱਤੇ ਸਮਾਰਟਫੋਨ ਆ ਗਏ, ਵੀਡੀਓਜ਼ ਵਗੈਰਾ ਦੇਖਣ ਲੱਗ ਗਿਆ।
ਹੂੰ
ਛੋਟਾ ਬੱਚਾ ਸੀ, ਦਿਮਾਗੀ ਤੌਰ ਦੇ ਉੱਤੇ ਉਹਨਾਂ ਵਿਕਸਿਤ ਨਹੀਂ ਕਹਿ ਸਕਦੇ ਆਪਾਂ, ਨੰਬਰ ਚੰਗੇ ਲੈਣੇ ਹੋਰ ਗੱਲ ਹੈ, ਲੇਕਿਨ ਜਿਹੜੀ ਦੁਨੀਆਦਾਰੀ ਦੀ ਸਮਝ ਹੁੰਦੀ ਹੈ ਉਹ ਅਜੇ ਹੈ ਨਹੀਂ ਸੀ। ਇਹ ਬਸ ਅੜਿੱਕੇ ਚੜ੍ਹ ਗਿਆ ਜੀ ਉਹਨਾਂ ਦੇ, ਉਹਨਾਂ ਨੇ ਲਿਓਰ ਕੀਤਾ ਤੇ ਬੱਚਾ ਫਸ ਗਿਆ।
ਹੂੰ
ਇੰਨਾ ਬਹੁਤੀ ਮਤਲਬ ਸਕੂਲ ਵਾਲੇ ਪਾਸੋਂ ਵੀ ਕਦੇ ਦੀ ਸ਼ਿਕਾਇਤ ਨਹੀਂ ਆਈ ਕਿ ਅਸੀਂ ਕੋਸ਼ਿਸ਼ ਕੀਤੀ ਹੈ ਟੀਚਰਾਂ ਨਾਲ ਗੱਲ ਕਰਨ ਲਈ ਕੀ ਹੈ, ਉਹ ਸਾਰੇ ਕਹਿੰਦੇ ਬਹੁਤ ਅੱਛਾ ਆਦਮੀ ਸੀ, ਕਦੇ ਸੋਚਿਆ ਨਹੀਂ ਜਾ ਸਕਦਾ ਸੀ ਕਿ ਇਹ ਬੱਚਾ ਇਸ ਰਸਤੇ ਪੈ ਜਾਊਗਾ। ਉਹ ਕਹਿੰਦੇ ਅਸੀਂ ਤਾਂ ਭਵਿੱਖ ਦੇਖਦੇ ਸੀ, ਬੱਚੇ ਦਾ ਭਵਿੱਖ ਬੜਾ ਤਕੜਾ ਹੈ, ਕੱਲ੍ਹ ਨੂੰ IAS, IPS, scientist, doctor ਬਣ ਸਕਦਾ ਹੈ, ਪਰ ਇਹ ਕਿਸਮਤ ਮਾੜੀ ਹੋਈ ਪਰਿਵਾਰ ਦੀ ਤੇ ਇਹਦੀ ਆਪਦੀ, ਕਿਉਂਕਿ ਨਕਾਰਾ ਤਾਂ ਹੋਈ ਗਿਆ, ਇੱਕ ਵਾਹ ਵੱਢੀ ਗਈ ਹੈ। ਬਾਪ ਜਿਹੜਾ ਹੈਗਾ ਉਹ ਅੱਖਾਂ ਤੋਂ ਚਲੋ ਮਤਲਬ ਪੀੜਤ ਹੈ ਇੰਨਾ ਜ਼ਿਆਦਾ, ਪਤਾ ਨਹੀਂ ਉਹਦੀ ਨਜ਼ਰ ਬਹਾਲ ਹੁੰਦੀ ਹੈ ਜਾਂ ਨਹੀਂ ਹੁੰਦੀ, ਤਾਂ ਨੁਕਸਾਨ ਕਾਫੀ ਹੋ ਗਿਆ। ਮੇਰੇ ਖਿਆਲ ਮੁਤਾਬਕ ਸ਼ਾਇਦ ਹੁਣ ਸੁਧਰਨ ਦਾ ਮੌਕਾ ਜੇ ਕਾਉਂਸਲਿੰਗ ਵਗੈਰਾ ਪ੍ਰੋਪਰ ਹੋਵੇ ਤਾਂ ਹੋ ਜਾਣੀ ਹੈ, ਕੋਈ ਐਸੀ ਗੱਲ ਨਹੀਂ, ਕਿਉਂਕਿ ਵਕਤ ਦੇ ਨਾਲ ਬੰਦਾ ਬੜਾ ਕੁਝ ਸਿੱਖਦਾ ਹੈ ਜੀ।
ਢਿੱਲੋਂ ਸਾਹਿਬ, ਇਹ ਇਸ ਪਰਿਵਾਰ ਦੇ ਜਿਹੜੇ ਮਾਂ-ਬਾਪ ਦੇ ਕਿੰਨੇ ਬੱਚੇ ਨੇ, ਪਤਾ ਕੁਛ?
ਨਹੀਂ, ਮੈਂ ਇਹ ਜਾਣਕਾਰੀ ਨਹੀਂ ਜੀ ਹਾਸਲ ਕੀਤੀ ਬਹੁਤੀ ਬੱਚਿਆਂ ਬਾਰੇ, ਕਿਉਂਕਿ ਫੋਕਸ ਸਾਡਾ ਇਸੇ ਬੱਚੇ ਦੇ ਉੱਤੇ ਸੀ, ਕਿਉਂਕਿ ਇਹ ਵੀ ਥੋੜੀ ਜਿਹੀ ਨਹੀਂ ਜੀ ਜਿਹੜਾ ਆਪਣਾ ਪ੍ਰੋਫੈਸ਼ਨ ਹੈ, ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਸਮਝਦਾ ਕਿ ਪਰਿਵਾਰ ਨੂੰ ਬਦਨਾਮ ਨਾ ਕੀਤਾ ਜਾਵੇ। ਜੇ ਇੱਕ ਬੰਦੇ ਨੇ ਸਾਰੀ ਗੱਲਬਾਤ ਕੀਤੀ ਹੈ ਤਾਂ ਕੀਤੀ ਹੈ, ਬਸ ਉਦੋਂ ਅਗਾਂਹ ਛੇੜਿਆ ਨਾ ਜਾਵੇ, ਉਹਦੇ ਤੱਕ ਹੀ ਰਵੇ।
ਹੂੰ ਹੂੰ
ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੇ ਬੰਦਾ ਕੋਈ ਡੀਰੇਲ ਹੋਇਆ, ਗੁੰਮਰਾਹ ਹੋਇਆ, ਤਾਂ ਉਹ ਸਿੱਧੇ ਰਸਤੇ ਤੇ ਆਵੇ।
ਹੂੰ ਹੂੰ
ਕਈ ਵਾਰੀ ਆਪਾਂ ਇਹ ਕਰ ਲੈਂਦੇ ਜੀ ਵੀ ਪਰਿਵਾਰ ਦੇ ਵਿੱਚੋਂ ਆਹ ਬੰਦਾ ਉਹਨੇ ਆਹ ਕੀਤਾ ਕੀਤਾ, ਕੱਲ੍ਹ ਨੂੰ ਧੀਆਂ ਭੈਣਾਂ ਦੇ ਵਿਆਹ ਵੀ ਕਰਨੇ ਹੁੰਦੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਹਿੰਦੀ ਉਹਨਾਂ ਨੂੰ ਧਿਆਨ 'ਚ ਰੱਖਣਾ ਪੈਂਦਾ। ਸੋ ਉੱਧਰ ਅਸੀਂ ਬਹੁਤ ਆਪਣਾ ਧਿਆਨ ਨਹੀਂ ਲਾਇਆ ਜੀ।
ਹੂੰ ਕਿਉਂਕਿ ਕਈ ਵਾਰੀ ਘਰ ਦੇ ਵਿੱਚ ਇਹਨਾਂ ਦਾ ਛੋਟਾ ਜਿਹਾ ਵੱਡਾ ਵੀਰ ਹੋਵੇ, ਕਈ ਵਾਰੀ ਉਹਦੇ ਨਾਲ ਬੰਦਾ ਗੱਲਬਾਤ ਕਰਦਾ ਹੈ, ਓਪਨ ਹੋ ਜਾਂਦਾ ਹੈ, ਕੋਈ ਗੱਲ ਸ਼ੇਅਰ ਕਰ ਲੈਂਦਾ ਜਾਣੇ ਅਣਜਾਣੇ, ਤਾਂ ਫਿਰ ਮਾਂ-ਬਾਪ ਨਾਲ ਗੱਲ ਕਰ ਸਕਦਾ। ਤਾਂ ਮੇਰੇ ਤੋਂ ਮੈਂ ਇਹ ਮਤਲਬ ਜਿਸ ਕਰਕੇ ਇਹ ਸਵਾਲ ਤਦ ਕੀਤਾ ਕਿ ਸਾਨੂੰ ਕੁਝ ਕਲੂ ਮਿਲ ਸਕਦੇ ਸੀਗੇ ਕਿ ਜੇ ਪਰਿਵਾਰ ਦੇ ਵਿੱਚ ਕੋਈ ਇੱਕ ਹੋਰ ਇਹਦਾ ਭਰਾ ਹੁੰਦਾ ਤਾਂ ਮੇਰੇ ਖਿਆਲ ਕਿ ਜ਼ਰੂਰ ਜਿਹੜੀ ਆ ਘਰਦਿਆਂ ਨੂੰ ਔਖ ਸੁੱਖ ਜਿਹੜੀ ਸੀ ਐਡਵਾਂਸ ਵਿੱਚ ਮਿਲਣੀ ਸੁਭਾਵਿਕ ਸੀ। ਖੈਰ ਐਨੀਵੇ, ਜੋ ਤੁਹਾਡੇ ਸਾਹਮਣੇ ਆ, ਜੋ ਅਸੀਂ ਪੁੱਛਿਆ ਸੁਣਨ ਵਾਲੇ ਸਰੋਤਿਆਂ ਦੀ ਜਾਣਕਾਰੀ ਵਾਸਤੇ ਢਿੱਲੋਂ ਸਾਹਿਬ ਤੁਸੀਂ ਸਮਾਂ ਦਿੱਤਾ। ਬਠਿੰਡੇ ਜ਼ਿਲ੍ਹੇ ਦੇ ਨਾਲ ਜਾਂ ਫਿਰ ਹੋਰ ਜ਼ਿਲ੍ਹੇ ਜਿਹੜੇ ਨੇ ਉੱਥੇ ਕੋਈ ਐਸੀ ਘਟਨਾ ਤਾਂ ਨਹੀਂ ਵਾਪਰੀ ਪਹਿਲਾਂ, ਕੁਝ ਕੋਈ ਹੋਰ ਐਸਾ ਬੱਚਾ ਇਹੋ ਜਿਹੇ ਐਕਟੀਵਿਟੀਜ਼ 'ਚ ਆਇਆ ਹੋਵੇ?
ਨਹੀਂ ਜੀ, ਇਹ ਪਹਿਲੀ ਘਟਨਾ ਹੈ ਇਸ ਖਿੱਤੇ ਦੇ ਵਿੱਚ, ਇਹ ਪਹਿਲੀ ਘਟਨਾ ਹੈ ਜੀ।
ਢਿੱਲੋਂ ਸਾਹਿਬ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ ਜੀ।
ਇਹ ਸੀ ਸਾਡਾ ਅੱਜ ਦਾ ਵਿਸ਼ੇਸ਼ ਸੈਗਮੈਂਟ ਜਿਸ ਵਿੱਚ ਸੀਨੀਅਰ ਪੱਤਰਕਾਰ ਬਖਤੌਰ ਢਿੱਲੋਂ ਸਾਹਿਬ ਸਾਡੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਪਿੰਡ, ਜਿਹੜਾ ਇਹ ਬਹੁਤ ਹੀ ਦੇਖਿਆ ਜਾਵੇ ਕਿ ਇਸ ਵੇਲੇ ਅਖਬਾਰਾਂ ਦੀਆਂ ਸੁਰਖੀਆਂ 'ਚ ਆਇਆ ਹੋਇਆ ਔਰ 19 ਸਾਲ ਦਾ ਬੱਚਾ ਬੜਾ ਐਕਟਿਵ ਅਗਰੈਸਿਵ, ਕਮਰਸ ਦੇ ਵਿੱਚ 97 ਪੁਆਇੰਟ ਨੰਬਰ।